ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੀਆਂ ਖੇਡਾਂ ਲਗਾਤਾਰ ਜਾਰੀ ਹਨ ਤੇ ਅੱਜ ਭਾਰਤ ਦੇ ਲਈ ਬਹੁਤ ਹੀ ਅਹਿਮ ਦਿਨ ਹੋਣ ਵਾਲਾ ਹੈ, ਕਿਉਂਕਿ ਅੱਜ ਭਾਰਤੀ ਹਾਕੀ ਟੀਮ ਜੋ ਹੈ Semifinal ਖੇਡਣ ਜਾ ਰਹੀ ਹੈ। ਸੋ ਕਾਫੀ ਜ਼ਿਆਦਾ ਇਸ ਨੂੰ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਬਹੁਤ ਚੰਗਾ ਪ੍ਰਦਰਸ਼ਨ ਜੋ ਹੈ ਇਸ ਵਾਰ ਓਲੰਪਿਕਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਭਾਰਤੀ ਹਾਕੀ ਟੀਮ ਦਾ। ਤੇ ਹੁਣ ਦੇਖਣਾ ਹੋਵੇਗਾ ਕਿ ਭਾਰਤੀ ਹਾਕੀ ਟੀਮ ਜੋ ਹੈ ਮੈਡਲ ਜਿੱਤਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਜੇਕਰ ਜਿੱਤਦੀ ਵੀ ਹੈ ਤਾਂ ਕੀ ਮੈਡਲ ਦਾ ਰੰਗ ਇਸ ਵਾਰ ਬਦਲੇਗਾ, ਕਿਉਂਕਿ ਪਿਛਲੇ ਵਾਰ ਜੋ ਹੈ ਜਿਹੜਾ ਮੈਡਲ ਜਿੱਤਿਆ ਗਿਆ ਸੀਗਾ ਭਾਰਤੀ ਹਾਕੀ ਟੀਮ ਦੇ ਵੱਲੋਂ, ਬ੍ਰੌਂਜ਼ ਜਿੱਤਿਆ ਗਿਆ ਸੀ। ਸੋ ਹੁਣ ਦੇਖਣਾ ਹੋਵੇਗਾ ਕਿ ਇਹ ਇਸ ਵਾਰ ਰੰਗ ਮੈਡਲ ਦਾ ਬਦਲਦਾ ਹੈ ਕਿ ਉੱਚਾ ਜਾਂਦਾ ਹੈ ਹੋਰ ਮਿਆਰ ਇਸ ਭਾਰਤੀ ਹਾਕੀ ਟੀਮ ਦਾ, ਉਹ ਦੇਖਣਾ ਹੋਵੇਗਾ। ਤੇ ਇਸੇ ਤੇ ਚਰਚਾ ਕਰਨ ਦੇ ਲਈ ਜੋ ਹੈ ਮੇਰੇ ਨਾਲ ਮੌਜੂਦ ਨੇ ਸਾਡੇ ਕੁਝ ਖਾਸ ਮਹਿਮਾਨ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ। ਸਾਡੇ ਨਾਲ ਮੌਜੂਦ ਨੇ ਡਾਕਟਰ ਜਤਿੰਦਰ ਸਾਬੀ, Ajit ਸਮਾਚਾਰ ਦੇ ਸੀਨੀਅਰ ਸਪੋਰਟਸ ਜਰਨਲਿਸਟ, ਤੇ ਨਾਲ ਹੀ ਨੇ ਸੰਜੇ ਕੁਮਾਰ ਬੀਰ, ਇੰਟਰਨੈਸ਼ਨਲ ਹਾਕੀ ਪਲੇਅਰ, ਤੇ ਨਾਲ ਨੇ ਰਿਪੂ ਦਮਨ ਕੁਮਾਰ ਸਿੰਘ, ਇੰਟਰਨੈਸ਼ਨਲ ਹਾਕੀ ਪਲੇਅਰ ਨੇ ਉਹ ਵੀ।
ਸਤਿ ਸ਼੍ਰੀ ਅਕਾਲ।
ਸੋ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਸਾਬੀ ਜੀ, ਤੁਹਾਡੇ ਨਾਲ ਮੇਰਾ ਪ੍ਰਸ਼ਨ ਹੋਵੇਗਾ ਸਭ ਤੋਂ ਪਹਿਲਾਂ ਸਵਾਲ ਕਿ ਜਿਸ ਤਰੀਕੇ ਦੇ ਨਾਲ ਜੋ ਇਸ ਵਾਰ ਇੰਡੀਆ ਦਾ ਪਹਿਲਾ ਮੁਕਾਬਲਾ ਹੋਣ ਜਾ ਰਿਹਾ ਹੈ Semifinal ਦੇ ਵਿੱਚ, ਜੋ ਅੱਜ ਹੋਵੇਗਾ ਮੁਕਾਬਲਾ ਜਰਮਨੀ ਦੇ ਨਾਲ, ਸੋ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੀ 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 ਦੇਖੋ, ਜਰਮਨ ਟੀਮ ਜਿਹੜੀ ਆ ਉਹ ਵਰਲਡ ਦੀ ਨੰਬਰ ਵਨ ਟੀਮ ਆ, ਤਾਂ ਉਹਨੂੰ ਕੋਈ ਹਲਕੇ 'ਚ ਨਹੀਂ ਇੰਡੀਆ ਨੂੰ ਲੈਣਾ ਚਾਹੀਦਾ।
ਜੀ। ਹੂੰ
ਤਾਂ ਜੇ ਇਹਨਾਂ ਦੇ ਪਿਛਲੇ ਇਤਿਹਾਸ 'ਤੇ ਨਜ਼ਰ ਮਾਰੀ ਜਾਵੇ ਜਰਮਨ ਦੇ ਤੇ ਇੰਡੀਆ ਦੇ ਇਤਿਹਾਸ ਦੇ ਵਿੱਚ, ਹੁਣ ਤੱਕ ਇਹਨਾਂ ਨੇ ਅਠਾਰਾਂ ਮੈਚ ਖੇਲੇ ਆ, ਤਾਂ ਉਹਦੇ ਵਿੱਚੋਂ ਅੱਠ ਜਿਹੜੇ ਮੈਚ ਆ ਜਰਮਨ ਨੇ ਜਿੱਤੇ ਆ ਤੇ ਛੇ ਇੰਡੀਆ ਨੇ ਜਿੱਤੇ ਆ, ਤਾਂ ਚਾਰ ਇਹਨਾਂ ਦੇ ਵਿੱਚ ਜਿਹੜੇ ਆ ਉਹ ਡਰਾ ਰਹੇ ਦੋਨਾਂ ਮੈਚ ਇਹਨਾਂ ਦੇ ਵਿੱਚ ਵਿੱਚ ਹੈਗੇ।
ਜੀ। ਹੂੰ ਜੀ ਜੀ।
ਤਾਂ ਉਸ ਤੋਂ ਬਾਅਦ ਜੇ ਗੋਲਾਂ ਦੀ ਗੱਲ ਕਰ ਲਈਏ ਤਾਂ ਸੈਂਤੀ ਗੋਲ ਜਿਹੜੇ ਆ ਜਰਮਨ ਨੇ ਕੀਤੇ ਆ, ਤਾਂ ਚੌਦਾਂ ਗੋਲ ਜਿਹੜੇ ਇੰਡੀਆ ਨੇ ਕੀਤੇ ਆ।
ਹੂੰ ਜੀ।
ਤਾਂ ਜਿਹੜੀ ਪਿਛਲੀ ਟੋਕੀਓ ਦੀ ਓਲੰਪਿਕ ਹੋਈ ਸੀ, ਉਹਦੇ ਵਿੱਚ ਜਦੋਂ ਇਹ ਬ੍ਰੌਂਜ਼ ਮੈਡਲ ਦਾ ਮੈਚ ਹੋਇਆ ਸੀ, ਪੈਨਲਟੀ ਸ਼ੂਟ ਆਊਟ ਤੇ ਇੰਡੀਆ ਨੇ ਉਹਨਾਂ ਨੂੰ ਹਰਾਇਆ ਸੀਗਾ ਤਾਂ ਚਾਰ ਦੋ ਤੇ।
ਹੂੰ ਜੀ।
ਤਾਂ ਉਸ ਤੋਂ ਬਾਅਦ ਇਹ ਲੀਗ ਹੋਈ ਸੀ, ਜਿਹੜੀ ਪ੍ਰੋ ਹਾਕੀ ਲੀਗ ਜਿਹੜੀ ਜਿਹੜੀ ਹੋਈ ਸੀ, ਉਹਦੇ ਵਿੱਚ ਜਿਹੜੀ ਜਰਮਨ ਨੇ ਤਿੰਨ ਦੋ ਨਾਲ ਇੰਡੀਆ ਨੂੰ ਹਰਾਇਆ ਸੀਗਾ।
ਹੂੰ ਹੂੰ
ਤੇ ਜੇ ਦੇਖਿਆ ਜਾਵੇ ਕੁੱਲ ਮਿਲਾ ਕੇ ਤਾਂ ਇੰਡੀਆ ਜਰਮਨ ਦਾ ਪਲੜਾ ਵੈਸੇ ਭਾਰੀ ਆ, ਪਰ ਜਿਸ ਤਰੀਕੇ ਨਾਲ ਸਾਡੀ ਇੰਡੀਆ ਦੀ ਟੀਮ ਇਸ ਵੇਲੇ ਫਾਰਮ 'ਚ ਖੇਡ ਰਹੀ ਆ, ਤਾਂ ਉਹ ਜਿਹੜੀ ਆ ਉਹ ਜਿਹੜਾ ਜਿਹੜਾ ਟੋਕੀਓ ਦਾ ਇਤਿਹਾਸ ਆ ਮੁੜ ਦੁਹਰਾਊਗੀ।
ਹੂੰ ਜੀ।
ਮੁੜ ਮੇਰੇ ਹਿਸਾਬ ਨਾਲ ਵੀ ਜਿਹੜੀ ਆ ਇਹਨੂੰ ਬ੍ਰੌਂਜ਼ ਮੈਡਲ ਜਿਹੜੀ ਆ Semifinal ਪਹਿਲਾਂ ਹੈਗਾ ਨਾ ਜਿਹੜੇ, ਇਹਦੇ ਵਿੱਚੋਂ ਜ਼ਰੂਰ ਜਿਹੜੀ ਆ ਇੰਡੀਆ ਟੀਮ ਜਿੱਤੂਗੀ।
ਹੂੰ ਹੂੰ ਜੀ ਬਿਲਕੁਲ। ਰਿਪੂ ਜੀ, ਤੁਹਾਡੇ ਤੋਂ ਵੀ ਮੇਰਾ ਇਦਾਂ ਦਾ ਹੀ ਸਵਾਲ ਹੈ ਕਿ ਇਸ ਵਾਰ ਜੋ ਜਰਮਨੀ ਦੇ ਨਾਲ ਖੇਡਣ ਜਾ ਰਹੀ ਹੈ, ਜਰਮਨੀ ਨੂੰ ਬਹੁਤ ਜ਼ਿਆਦਾ ਕਹਿ ਲਈਏ ਕਿ ਇੱਕ ਤਰੀਕੇ ਦੇ ਨਾਲ ਵਧੀਆ ਟੀਮ ਮੰਨਿਆ ਜਾਂਦਾ ਹੈ, ਵਰਲਡ ਵਾਈਡ ਚੈਂਪੀਅਨ ਇਸ ਨੂੰ ਕਿਹਾ ਜਾਂਦਾ ਹੈ। ਸੋ ਕਿਵੇਂ ਦੇਖਦੇ ਹੋ ਕਿ ਅੱਜ ਭਾਰਤ ਇਹਨਾਂ ਦੇ ਖਿਲਾਫ ਜੋ ਹੈ ਕੋਈ ਚੰਗਾ ਪ੍ਰਦਰਸ਼ਨ ਕਰ ਪਾਏਗਾ?
ਜੀ ਦੇਖੋ, ਇਹ ਹਿੰਦੁਸਤਾਨ ਦੀ ਜਿਹੜੀ ਟੀਮ ਹੈ, ਉਹਨੇ ਆਪਣੇ ਪੂਲ ਦੇ ਵਿੱਚ ਬਹੁਤ ਹੀ ਬਿਹਤਰੀਨ ਹਾਕੀ ਦਾ ਮੁਜ਼ਾਹਰਾ ਕੀਤਾ, ਜਿਹਦੇ ਵਿੱਚ ਕੇਵਲ ਉਹ ਇੱਕ ਮੈਚ 'ਚ ਲੂਜ਼ ਕੀਤੇ ਨੇ ਜੋ ਕਿ ਬੈਲਜੀਅਮ ਤੋਂ ਕੀਤਾ।
ਜੀ। ਹੂੰ
ਬਾਕੀ ਆਸਟ੍ਰੇਲੀਆ ਨੂੰ ਕਰੀਬ ਕਰੀਬ ਬਵੰਜਾ ਸਾਲਾਂ ਬਾਅਦ ਉਹਨਾਂ ਨੇ ਓਲੰਪਿਕਸ ਗੇਮ ਦੇ ਹਿਸਾਬ ਨਾਲ ਜਿਹੜਾ ਹੈ ਉਹ ਜਿੱਤਿਆ।
ਜੀ।
ਹਰਾਇਆ।
ਹੂੰ
ਔਰ ਜਿੱਤ ਕੇ ਚੰਗੇ ਅੱਛੇ ਮਾਰਜਨ ਨਾਲ ਤਿੰਨ ਦੋ ਦੇ ਮਾਰਜਨ ਨਾਲ ਜਿੱਤਿਆ।
ਹੂੰ
ਔਰ ਉਸ ਤੋਂ ਇਲਾਵਾ ਬਾਕੀ ਵੀ ਟੀਮਾਂ ਦੇ ਨਾਲ ਇੰਡੀਆ ਦੀ ਜਿਹੜੀ ਕਾਰਗੁਜ਼ਾਰੀ ਬਹੁਤ ਅੱਛੀ ਰਹੀ ਹੈ।
ਜੀ।
ਇੱਥੋਂ ਤੱਕ ਕਿ ਈਵਨ ਕੁਆਟਰ ਫਾਈਨਲ ਮੈਚ ਵਿੱਚ ਵੀ ਬਹੁਤ ਅੱਛੀ ਹਾਕੀ ਦਾ ਪ੍ਰਦਰਸ਼ਨ ਕਰਕੇ ਉਸ Semifinal 'ਚ ਆਏ ਨੇ।
ਹੂੰ ਹੂੰ
ਔਰ ਮੈਂ ਸਮਝਦਾ ਕਿ ਜਰਮਨ ਦੀ, ਜਿਵੇਂ ਹੁਣੇ ਜਿਹੜਾ ਹੈ ਭਾਜੀ ਹੁਣਾਂ ਨੇ ਦੱਸਿਆ ਕਿ ਬਹੁਤ ਅੱਛੇ ਉਹਨਾਂ ਦੇ ਸਟੈਟਿਕ ਸਿਸਟਮ ਨੂੰ ਕਿ ਉਹ ਕਿੰਨੇ ਵਾਰੀ ਜਿੱਤੇ ਨੇ, ਕਿੰਨੇ ਵਾਰੀ ਇੰਡੀਆ ਉਹਨਾਂ ਨੂੰ ਜਿੱਤਿਆ।
ਹੂੰ ਜੀ।
ਪਰ ਅੱਜ ਦਾ ਜਿਹੜਾ ਮੈਚ ਹੋਣਾ, ਇਹ ਇੱਕ ਪੰਜਾਹ ਪੰਜਾਹ ਅਸੀਂ ਇਹਨੂੰ ਲੈ ਕੇ ਚੱਲਦੇ ਹਾਂ ਕਿ
ਹੂੰ
ਚੱਲਦੇ ਆ
ਦੋਨੇ ਹੀ ਟੀਮਾਂ ਜਿਹੜੀਆਂ ਨੇ ਆਪਣੀ ਆਪਣੀ ਤਰ੍ਹਾਂ ਦੀ ਖੇਲ ਸ਼ੈਲੀ ਦੀਆਂ ਮਾਹਰ ਨੇ।
ਹੂੰ
ਜੀ,
ਜਿੱਥੇ ਹਿੰਦੁਸਤਾਨ ਇੱਕ ਵਧੀਆ ਅਟੈਕ ਕਰਨ ਵਾਸਤੇ ਬਹੁਤ ਅਸੀਂ ਮਸ਼ਹੂਰ ਸਮਝਦੇ ਹਾਂ ਕਲਾਤਮਕ ਹਾਕੀ ਦੇ ਮੁਤਾਬਕ, ਉੱਥੇ ਜਰਮਨ ਦੀ ਜਿਹੜੀ ਡਿਫੈਂਸ ਆ ਉਹ ਬੜੀ ਡਿਸਪਲਿਨਡ ਹੈ।
ਜੀ ਜੀ। ਹੂੰ ਹੂੰ
ਜਰਮਨ ਨੇ ਜਿਹੜੀ ਹਾਕੀ ਖੇਡੀ ਆ, ਉਹ ਪਹਿਲੋਂ ਡਿਫੈਂਸ ਨੂੰ ਰੱਖਦਾ, ਫਿਰ ਅਟੈਕ ਕਰਦਾ।
ਹੂੰ ਜੀ।
ਫਿਰ ਅਟੈਕ ਕਰ
ਅਸੀਂ ਜਿਹੜੇ ਆ ਕਈ ਦਫਾ ਆਪਣੀ ਡਿਫੈਂਸ ਲੂਜ਼ ਛੱਡਦੇ ਆ,
ਲੂਜ਼ ਕਰਦੇ,
ਹੂੰ ਹੂੰ
ਅਟੈਕ ਜ਼ਿਆਦਾ ਕਰਦੇ ਆ।
ਹਾਂ
ਤੋ ਇਸ ਕਰਕੇ ਇੱਕ ਬੈਲੈਂਸਡ ਹਾਕੀ ਜਿਹੜੀ ਆ ਤੁਹਾਨੂੰ ਇਸ ਵੇਲੇ ਮੈਚ ਮਿਲੇਗੀ।
ਜੀ। ਹੂੰ
ਪਰ ਮੈਂ ਹਿੰਦੁਸਤਾਨ ਦੀ ਹਾਕੀ, ਕਿਉਂਕਿ ਬਹੁਤ ਅੱਛੀ ਖੇਡ ਕੇ ਲੜਕੇ ਆ ਰਹੇ ਨੇ, ਉਹਨਾਂ ਦਾ ਮੋਰਲ ਬਹੁਤ ਅੱਛਾ, ਉਹਦੇ ਵਾਸਤੇ ਇੱਕ ਚੰਗੀ ਸੰਭਾਵਨਾ ਰੱਖਦਾ ਕਿ ਅੱਜ ਹਿੰਦੁਸਤਾਨ ਦੀ ਟੀਮ ਆ ਇੱਕ ਅੱਛੀ ਕਾਰਗੁਜ਼ਾਰੀ ਕਰਕੇ ਤੇ Semifinal ਜਿੱਤ ਕੇ ਫਾਈਨਲ ਚ ਆਏਗੀ।
ਹੂੰ ਹੂੰ
ਜਾਈ
ਜੀ। ਸੋ ਅੱਜ ਦੋ Semifinal ਹੋਣੇ ਨੇ, ਇੱਕ ਤਾਂ ਹੋਵੇਗਾ ਆਪਣਾ ਦੂਜਾ Semifinal ਜਿਹੜਾ ਭਾਰਤ ਦਾ ਤੇ ਜਰਮਨੀ ਦਾ।
ਜੀ ਜੀ ਜਰਮਨੀ ਦਾ ਜੀ
ਪਹਿਲੇ ਦੀ ਜੇਕਰ ਗੱਲ ਕਰਦੇ ਹਾਂ ਤੇ ਸੰਜੇ ਜੀ, ਤੁਹਾਡੇ ਤੋਂ ਤੁਹਾਡੇ ਨਾਲ ਸਵਾਲ ਹੈ ਮੇਰਾ ਕਿ ਪਹਿਲਾ Semifinal ਜੋ ਹੈ ਉਹ ਸਪੇਨ ਤੇ ਨੀਦਰਲੈਂਡ ਦਾ ਹੋਵੇਗਾ, ਉਸ ਨੂੰ ਕਿਵੇਂ ਦੇਖਦੇ ਹੋ ਕਿ ਇਹ ਦੋਵਾਂ ਟੀਮਾਂ ਦਾ ਕਿਸ ਤਰ੍ਹਾਂ ਰਹਿਣ ਵਾਲਾ ਹੈ?
ਦੇਖੋ ਜੀ, ਦੋਨੇ ਹੀ ਟੀਮਾਂ ਮੈਂ ਸਮਝਦਾ ਮੈਂ ਆਪਣੇ ਵਰਲਡ ਦੀਆਂ ਬੈਸਟ ਦੋ ਯੂਰਪੀਅਨ ਟੀਮਸ ਨੇ, ਜਿਨ੍ਹਾਂ ਨੇ ਹਾਕੀ ਦੇ ਵਿੱਚ ਆਪਣਾ ਬਹੁਤ ਪਰਚਮ ਦਿਖਾਏ ਨੇ।
ਹੂੰ ਜੀ।
ਔਰ ਜੇ ਸਪੈਸ਼ਲੀ ਅਸੀਂ ਨੈਦਰਲੈਂਡ ਦੀ ਗੱਲ ਕਰੀਏ ਤੇ ਨੈਦਰਲੈਂਡ ਇੱਕ ਐਸਾ ਦੇਸ਼ ਆ ਜਿਹਦੇ ਵਿੱਚ ਵਰਲਡ ਦੀਆਂ ਸਭ ਤੋਂ ਜ਼ਿਆਦਾ ਐਸਟ੍ਰੋਟਰਫ ਜਿਹੜੀਆਂ ਹੈਗੀਆਂ ਲਾਂਚ ਹੋਈਆਂ ਨੇ।
ਹੂੰ
ਆਪਾਂ ਜੇ ਕਹੀਏ ਤੇ ਉਹਦੀ ਇਸ ਟਾਈਮ ਕਪੈਸਿਟੀ ਤਿੰਨ ਸੌ ਤੀਹ ਐਸਟ੍ਰੋਟਰਫ ਦੀ ਹੋਏਗੀ।
ਜੀ।
ਤੇ ਜੇ ਇਹਦੀ ਗੱਲ ਕਰੀਏ ਤੇ ਇਸ ਹਿਸਾਬ ਨਾਲ ਹਾਕੀ ਦਾ ਜਿਹੜਾ ਉੱਥੇ ਇਸ ਟਾਈਮ ਚੱਲ ਰਿਹਾ ਸਿਸਟਮ ਜਾਂ ਸਟਰਕਚਰ ਚੱਲ ਰਿਹਾ, ਜਾਂ ਆਪਾਂ ਕਹੀਏ ਵੀ ਡਿਵੈਲਪਮੈਂਟ ਆਫ ਹਾਕੀ ਆ, ਉਹ ਹਾਲੈਂਡ ਦੇ ਵਿੱਚ ਬਿਲਕੁਲ ਬਖੂਬੀ ਦੇਖੀ ਜਾ ਸਕਦੀ ਆ। ਔਰ ਜਿੱਦਾਂ ਦੇ ਅਸੀਂ ਪਿਛਲੇ ਇਹਨਾਂ ਦੇ ਕੰਪੀਟੀਸ਼ਨਸ ਦੇਖੇ ਆਪਸ ਦੇ ਵਿੱਚ, ਕਿਉਂਕਿ ਯੂਰਪੀਅਨ ਟੀਮਾਂ ਨੇ ਜਦੋਂ ਵੀ ਆਪਸ 'ਚ ਖੇਲਦੀਆਂ ਤੇ ਇੱਕ ਕਈ ਵਾਰ ਬਰੂਟਲ ਬੈਟਲਸ ਵੀ ਇਹਨੂੰ ਕਿਹਾ ਜਾਂਦਾ, ਔਰ ਆਪਸ ਦੇ ਵਿੱਚ ਕੰਪੀਟੀਸ਼ਨ ਬਹੁਤ ਹਾਈ ਲੈਵਲ ਦਾ ਹੁੰਦਾ।
ਹੂੰ ਹੂੰ ਜੀ।
ਇਹ 'ਚ ਹਾਕੀ ਨੂੰ ਸਿੱਖਣ ਲਈ ਵੀ ਬਹੁਤ ਕੁਝ ਸਾਨੂੰ ਮਿਲਦਾ ਆ। ਔਰ ਮੈਂ ਸਮਝਦਾ ਵੀ ਯਕੀਨੀ ਤੌਰ ਤੇ ਅੱਜ ਜਿਹੜਾ ਮੈਚ ਹੋਏਗਾ ਨੈਦਰਲੈਂਡ ਔਰ ਸਪੇਨ ਦਾ, ਔਰ ਇੱਕ ਅੱਛੀ ਫਾਈਟ ਹੋਏਗੀ।
ਹੂੰ
ਦੋਵੇਂ ਟੀਮਾਂ ਇੱਕ ਬਹੁਤ ਅੱਛਾ ਕੰਪੀਟੀਸ਼ਨ ਪਿੱਛੋਂ ਪੂਰਾ ਜਿਹੜਾ ਹੈਗਾ ਆ ਉਹ ਕਰਕੇ ਆਈਆਂ ਆਪਣੇ ਲੀਗ, ਆਪਣੇ ਸਾਰੇ ਮੈਚਿਸ ਦੇ ਵਿੱਚ।
ਜੀ।
ਔਰ ਸਪੇਨ ਜਿਹੜੀ ਕਿ ਆਪਣੇ ਪੂਲ ਦੇ ਵਿੱਚ ਚੌਥੇ ਨੰਬਰ ਤੇ ਸੀਗੀ, ਔਰ ਬੈਲਜੀਅਮ ਦੇ ਅਗੇਂਸਟ ਬਹੁਤ ਅੱਛਾ ਖੇਲ ਕੇ ਇਹਨਾਂ ਨੇ Semifinal 'ਚ ਪ੍ਰਵੇਸ਼ ਕੀਤਾ।
ਹੂੰ
ਮੈਂ ਸਮਝਦਾ ਵੀ ਅੱਜ ਇੱਕ ਨੈਦਰਲੈਂਡ ਨੂੰ ਇੱਕ ਚੰਗੀ ਜਿਹੜੀ ਫਾਈਟ ਦੇਗੀ, ਕਿਉਂਕਿ ਉਹਨਾਂ ਦੇ ਜਿਹੜੇ ਕੋਚ ਆ ਮੈਕਸ ਕੈਲਡਸ ਐਂਡ ਜੋਆਨ ਅਸਕਾਰੇ ਆਪਣੇ ਟਾਈਮ ਦੇ ਬਹੁਤ ਅੱਛੇ ਖਿਡਾਰੀ ਰਹੇ ਨੇ।
ਹੂੰ ਹੂੰ
ਖਿਡਾਰੀ ਹੈ
ਉਹਨਾਂ ਦੀ ਇੱਕ ਸਟ੍ਰੈਟਜੀ ਵੈਲ ਪਲੈਨਡ ਹੋਏਗੀ ਨੈਦਰਲੈਂਡ ਦੇ ਅਗੇਂਸਟ, ਜਦਕਿ ਨੈਦਰਲੈਂਡ ਵੀ ਬਹੁਤ ਇੱਕ ਅੱਛੀ ਟੀਮ ਆ।
ਜੀ।
ਉਹਨਾਂ ਦੇ ਜਿਹੜੇ ਕੋਚ ਸਾਹਿਬ ਬਹੁਤ ਵਧੀਆ ਜੌਨ ਡੈਲਮੀ, ਔਰ ਇਹਨਾਂ ਦੋਵਾਂ ਦੀ ਆਪਸ ਜਿਹੜੀ ਪਲੈਨਿੰਗ ਆ, ਮੈਂ ਸਮਝਦਾ ਵੀ ਇੱਕ ਅੱਛੀ ਗੇਮ ਦਾ ਮੁਜ਼ਾਹਰਾ ਅੱਜ ਦੇਖਣ ਨੂੰ ਸਾਨੂੰ ਮਿਲੇਗਾ।
ਹੂੰ ਹੂੰ ਜੀ ਬਿਲਕੁਲ, ਯਾਨੀ ਕਿ ਟਫ ਮੁਕਾਬਲਾ ਜੋ ਹੈ ਜੋ ਦੇਖਣ ਨੂੰ ਮਿਲੇਗਾ
ਸਭ
ਡੈਫੀਨਿਟਲੀ, ਯੈਸ, ਯਾ
ਸਾਨੂੰ ਦੋਨਾਂ Semifinals ਦੇ ਵਿੱਚ।
ਜੀ
ਸੋ ਇੰਡੀਆ ਦੀ ਜੇਕਰ ਗੱਲ ਕਰੀਏ, ਭਾਰਤੀ ਹਾਕੀ ਟੀਮ ਤੇ ਆਪਾਂ ਵਾਪਸ ਆਉਂਦੇ ਹਾਂ, ਤਾਂ ਇਸ ਟੀਮ ਦੇ ਵਿੱਚ ਦਸ ਖਿਡਾਰੀ ਜੋ ਹੈ ਪਿਛਲਾ ਮੈਚ ਖੇਡੇ ਸੀਗੇ, ਤਾਂ ਇਸ Semifinal ਦੇ ਵਿੱਚ ਵੀ ਦਸ ਹੀ ਖਿਡਾਰੀ ਖੇਡਣਗੇ?
ਜੀ ਜੀ ਹਾਂਜੀ।
ਤੇ ਇਹ ਵੀ ਦੱਸਿਓ ਕਿ Semifinal ਦੇ ਵਿੱਚ ਕਿਉਂ ਦਸ ਰਹਿ ਗਏ ਸਾਡੇ?
ਨਹੀਂ, Semifinal 'ਚ ਤਾਂ ਗਿਆਰਾਂ ਹੀ ਖੇਲਣਗੇ ਸਾਡੇ।
ਜੀ।
ਉਸ ਤੋਂ ਪਹਿਲਾਂ ਜਿਹੜਾ ਮੈਚ ਹੋਇਆ ਸੀ ਜਿਹੜਾ ਆਪਣੇ ਕੁਆਟਰ ਫਾਈਨਲ ਦੇ ਵਿੱਚ,
ਕੁਆਟਰ ਫਾਈਨਲ।
ਜੀ ਜੀ
ਉਹ ਕੁਆਟਰ ਫਾਈਨਲ ਦੇ ਵਿੱਚ ਉਹ ਜਿਹੜਾ ਸਾਡਾ ਲੜਕਾ ਸੀ ਅਮਿਤ ਰੋਹਦਾਸ, ਉਹਦੀ ਕੋਈ ਉਹਨੇ ਡੇਂਜਰਸ ਫਾਉਲ ਕੀਤਾ ਸੀਗਾ, ਉਹਦੇ ਕਰਕੇ ਉਹਨੂੰ ਰੈੱਡ ਕਾਰਡ ਹੋ ਗਿਆ ਸੀਗਾ।
ਜੀ। ਹੂੰ
ਤਾਂ ਪਹਿਲਾਂ ਤਾਂ ਅੰਪਾਇਰ ਨੇ ਉਹਨੂੰ ਯੈਲੋ ਕਾਰਡ ਦੇ ਦਿੱਤਾ, ਉਹ ਤੋਂ ਬਾਅਦ ਫਿਰ ਜੋ ਉਹਦੀ ਇੰਜਰੀ ਦੇਖੀ ਦੂਜੇ ਪਲੇਅਰ ਦੀ, ਤਾਂ ਉਹਨੂੰ ਰੈੱਡ ਕਾਰਡ ਦੇ ਦਿੱਤਾ।
ਹੂੰ
ਰੈੱਡ ਕਾਰਡ ਦਾ ਮਤਲਬ ਹੁੰਦਾ ਪਰ ਉਹ ਉਸ ਮੈਚ 'ਚੋਂ ਬਾਹਰ ਹੋ ਗਿਆ।
ਜੀ।
ਉਸ ਤੋਂ ਬਾਅਦ ਅਪੀਲ ਹੁੰਦੀ ਹੈ ਵੀ ਅਗਲੇ ਮੈਚ ਖੇਲੂਗਾ ਕਿ ਨਹੀਂ ਖੇਲੂਗਾ। ਇੰਡੀਆ ਨੇ ਅਪੀਲ ਕੀਤੀ ਤਾਂ ਲੇਕਿਨ ਉਹਨਾਂ ਨੇ ਜਿਹੜਾ ਨੈਕਸਟ Semifinal ਮੈਚ ਹੈ ਉਹਦੇ ਵਿੱਚ ਉਹਨੂੰ ਪਰਮਿਸ਼ਨ ਨਹੀਂ ਦਿੱਤੀ।
ਹੂੰ ਜੀ। ਹੂੰ
ਪਿਛਲੇ 'ਚ ਤਾਂ ਕੱਢਿਆ ਕੱਢਿਆ, ਇਹ 'ਚ ਵੀ ਕੱਢ ਦਿੱਤਾ ਉਹਨੂੰ।
ਹੂੰ
ਲੇਕਿਨ ਉਹਦੇ ਨਾਲ ਇਹ ਹੋ ਗਿਆ ਵੀ ਸਾਡੀ ਟੀਮ ਦੇ ਨਾਲ ਸਾਡੀ ਟੀਮ ਦੇ ਇੱਕ ਖਿਡਾਰੀ ਲਾਸ ਹੋ ਗਿਆ, ਲੇਕਿਨ ਪੰਦਰਾਂ ਜਿਹੜੇ ਪਲੇਅਰ ਆ ਉਹ ਖੇਲਣਗੇ, ਤਾਂ ਟੀਮ ਦੇ ਵਿੱਚ ਗਿਆਰਾਂ ਹੀ ਖੇਲਣਗੇ।
ਜੀ। ਹੂੰ ਜੀ।
ਪਰ ਕਿਤੇ ਨਾ ਕਿਤੇ ਉਹਦੀ ਜਿਹੜੀ ਘਾਟ ਜਿਹੜੀ ਆ ਉਹ ਉਹ ਬਹੁਤ ਹੀ ਟੀਮ ਨੂੰ ਰੜਕਦੀ ਰਹੂਗੀ।
ਹੂੰ ਜੀ। ਰਿਪੂ ਜੀ, ਤਾਂ ਇਸ ਦਾ ਕੋਈ ਅਸਰ ਪਏਗਾ ਭਾਰਤੀ ਹਾਕੀ ਟੀਮ ਤੇ? ਜਿਸ ਤਰ੍ਹਾਂ ਦੱਸ ਰਹੇ ਨੇ ਸਾਬੀ ਜੀ ਕਿ ਇੱਕ ਖਿਡਾਰੀ ਜੋ ਹੈ ਆਊਟ ਹੋ ਗਿਆ ਸੀਗਾ, ਰੈੱਡ ਕਾਰਡ ਦੇ ਦਿੱਤਾ ਗਿਆ, ਇਹਦਾ ਭਾਰਤੀ ਹਾਕੀ ਟੀਮ ਨੂੰ ਕਿੰਨਾ ਕੁ ਨੁਕਸਾਨ ਹੋਇਆ?
ਬਿਲਕੁਲ ਜੀ, ਇਹਦਾ ਭਾਰਤੀ ਹਾਕੀ ਟੀਮ ਨੂੰ ਬੜਾ ਵੱਡਾ ਨੁਕਸਾਨ ਹੋਏ ਹੋਣ ਦੀ ਸੰਭਾਵਨਾ ਇਸ ਲਈ ਕਹੀ ਜਾਂਦੀ ਹੈ ਕਿਉਂਕਿ ਉਹ ਇੱਕ ਐਸਾ ਖਿਡਾਰੀ ਹੈ ਜਿਹੜਾ ਬਹੁਤ ਲੰਮੇ ਚਿਰ ਤੋਂ ਹਿੰਦੁਸਤਾਨ ਦੀ ਹਾਕੀ ਟੀਮ 'ਚ ਖੇਡ ਰਿਹਾ ਔਰ ਉਹਦੀ ਵਿਸ਼ੇਸ਼ਤਾ ਇਹ ਹੈ ਕਿ ਉਹ ਇੱਕ ਅੱਛਾ ਡੀਪ ਡਿਫੈਂਡਰ ਹੈ।
ਹੂੰ ਜੀ। ਹੂੰ
ਉਸ ਦੇ ਨਾਲ ਨਾਲ ਉਹ ਮਿਡਫੀਲਡ 'ਚ ਵੀ ਬਹੁਤ ਅੱਛੀ ਹਾਕੀ ਖੇਡਦਾ ਤੇ ਤੀਸਰੀ ਚੀਜ਼ ਹੈ ਕਿ ਉਹ ਰਸ਼ਰ ਬਹੁਤ ਬਿਹਤਰ ਹੈ।
ਬਿਹਤਰ ਹੈ।
ਜੀ।
ਜਦੋਂ ਪੈਨਲਟੀ ਕਾਰਨਰ ਤੇ ਰਸ਼ ਬੈਟਰੀ ਤੁਹਾਡੀ ਜਿਹੜੀ ਆ ਉਹ ਗੋਲਕੀਪਰ ਦੇ ਮੁਤਾਬਕ ਚੱਲੇ ਤੇ ਫਿਰ ਉਹਦੇ ਰਿਜ਼ਲਟ ਬਿਲਕੁਲ ਹੋਰ ਹੁੰਦੇ ਆ।
ਹੂੰ
ਇਸ ਕਰਕੇ ਇੱਕ ਤਾਂ ਪੈਨਲਟੀ ਕਾਰਨਰ ਦੇ ਉੱਤੇ ਇੱਕ ਸਾਡੇ ਕੋਲ ਰਸ਼ਰ ਜਿਹੜਾ
ਹੂੰ
ਘਟ ਗਿਆ, ਘਟ ਗਿਆ।
ਹੈਗਾ ਉਹ ਘਟ ਗਿਆ, ਉਹ ਵੈਸਾ ਰਸ਼ਰ ਨਹੀਂ ਹੈਗਾ ਜਿੱਦਾਂ ਦਾ ਸਾਨੂੰ ਚਾਹੀਦਾ ਸੀ।
ਜੀ। ਹੂੰ
ਹੂੰ
ਦੂਸਰਾ ਇਹ ਹੈ ਕਿ ਮਿਡਫੀਲਡ ਵਿੱਚ ਇੱਕ ਸਾਡੀ ਸਬਸਟੀਟਿਊਸ਼ਨ ਵੀ ਘਟ ਗਈ ਹੈ।
ਹੂੰ
ਜਿੱਥੇ ਸਾਡੇ ਸੋਲਾਂ ਖਿਡਾਰੀਆਂ ਨੇ ਖੇਡਣਾ ਸੀ, ਅੱਜ ਸਾਨੂੰ ਪੰਦਰਾਂ ਖਿਡਾਰੀਆਂ ਨੇ ਖੇਡਣਾ ਪੈਣਾ।
ਪੰਦਰਾਂ ਖੇਡਣਗੇ
ਹੂੰ
ਪਰ ਫਿਰ ਇਸ ਦੇ ਬਾਵਜੂਦ ਮੈਂ ਇਹ ਵੀ ਗੱਲ ਕਹੂੰਗਾ ਕਿ ਜਿਵੇਂ ਕੁਆਟਰ ਫਾਈਨਲ 'ਚ ਸਾਡੀ ਟੀਮ ਤਕਰੀਬਨ ਅਠਤਾਲੀ ਮਿੰਟ ਤੋਂ ਮਿੰਟ ਜਿਹੜੇ ਆ ਉਹ ਦਸਾਂ ਖਿਡਾਰੀਆਂ ਨਾਲ ਖੇਲ ਗਈ
ਜੀ
ਖੇਲੀ ਆ।
ਆ ਤੇ ਅੱਜ ਤੱਕ ਕਿਉਂਕਿ ਉਹਨੇ ਗਿਆਰਾਂ ਨਾਲ ਖੇਲਣਾ, ਇਸ ਕਰਕੇ ਮੈਂ ਸਮਝਦਾ ਕਿ ਸਾਡੇ ਜਿਹੜੇ ਖਿਡਾਰੀਆਂ ਦੀ ਆਪਸ ਵਿੱਚ ਜੁਆਇੰਟ ਐਫਰਟਸ ਨੇ
ਹੂੰ ਜੀ।
ਜਜ਼ਬਾ ਜਿਹੜਾ ਉਹਨਾਂ ਦਾ,
ਔਰ ਜਿਹੜਾ ਜਜ਼ਬਾ ਹੈ ਔਰ ਸਪਿਰਿਟ ਹੈ,
ਜੀ ਜੀ।
ਹੂੰ
ਹੂੰ
ਜਿਹੜੀ ਇੱਕ ਇੰਟੈਗ੍ਰੇਸ਼ਨ ਹੈ ਟੀਮ ਦੀ, ਜਿਹੜਾ ਇੱਕ ਯੂਨਿਟ ਬਣ ਕੇ ਉਹ ਖੇਡ ਰਹੇ ਨੇ,
ਜੀ।
ਹਾਂ,
ਹੂੰ
ਉਹਦੇ ਹਿਸਾਬ ਨਾਲ ਟੀਮ ਬਿਹਤਰ ਖੇਲੇਗੀ,
ਜੀ ਜੀ
ਬੈਲੈਂਸ ਕਿਉਂ ਹੋ ਗਿਆ।
ਬਿਹਤਰ ਖੇਲੇਗੀ ਉਹ।
ਬਿਲਕੁਲ। ਸੰਜੇ ਜੀ, ਤੁਸੀਂ ਕਿਵੇਂ ਦੇਖਦੇ ਹੋ ਇੰਡੀਆ ਦੇ ਇਸ ਸਫ਼ਰ ਨੂੰ, ਹਾਕੀ ਟੀਮ ਦਾ ਸਪੈਸ਼ਲੀ, ਕਿ ਪਿਛਲਾ ਸਫ਼ਰ ਓਲੰਪਿਕਸ ਦੇ ਪਿਛਲੇ ਮੈਚਾਂ ਦੇ ਵਿੱਚ ਕਿੱਦਾਂ ਦਾ ਰਿਹਾ?
ਦੇਖੋ, ਇੰਡੀਅਨ ਟੀਮ ਨੇ ਆਪਣੀ ਸ਼ੁਰੂਆਤ ਨੈਦਰਲੈਂਡ, ਨਿਊਜ਼ੀਲੈਂਡ ਦੀ ਟੀਮ ਦੇ ਨਾਲ ਕੀਤੀ ਸੀ ਔਰ ਬਹੁਤ ਅੱਛੀ ਉਹਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਕੀਤੀ ਇਹਨਾਂ ਨੇ ਤਿੰਨ ਦੋ ਦੇ ਨਾਲ।
ਹੂੰ ਜੀ।
ਜਿੱਥੇ ਓਲੰਪਿਕ ਦਾ ਸਫ਼ਰ ਸ਼ੁਰੂ ਹੁੰਦਾ ਹੈ, ਉੱਥੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਲੀਅਰ ਕਰਨਾ ਚਾਹੂੰਗਾ ਕਿ ਜਿੰਨੀਆਂ ਵੀ ਟੀਮਾਂ ਇਹ 'ਚ ਪਾਰਟੀਸਪੇਟ ਕਰਦੀਆਂ, ਉਹ ਬਹੁਤ ਅੱਛੀਆਂ ਔਰ ਵੈਲ ਸਟਰਕਚਰ ਟੀਮਾਂ ਹੁੰਦੀਆਂ।
ਜੀ।
ਕੋਈ ਵੀ ਜਿਹੜੀ ਫਾਈਟ ਮਿਲੇਗੀ, ਉਹ ਮਤਲਬ ਬਹੁਤ ਹਾਰਡ ਫਾਈਟ ਹੁੰਦੀ ਹੈ, ਉਹਦੇ 'ਚ ਆਪਾਂ ਈਜ਼ੀ ਕਿਸੇ ਟੀਮ ਨੂੰ ਲੈ ਨਹੀਂ ਸਕਦੇ।
ਬਿਲਕੁਲ।
ਸੇ ਇੰਡੀਅਨ ਟੀਮ ਨੇ ਜਿਹੜੀ ਆਪਣੀ ਸ਼ੁਰੂਆਤ ਕੀਤੀ ਤੇ ਉਸ ਤੋਂ ਬਾਅਦ ਇੰਡੀਆ ਆਪਣੀ ਸੈਟਲ ਕਰਦਾ ਗਿਆ ਅੱਗੇ ਅੱਗੇ, ਆਪਣੀ ਹਰ ਜਿੱਤ ਦੇ ਨਾਲ, ਹਰ ਮੈਚ ਦੇ ਨਾਲ ਇੰਡੀਆ ਹੋਰ ਸੈਟਲ ਡਾਊਨ ਹੁੰਦਾ ਰਿਹਾ, ਕੌਨਫੀਡੈਂਸ ਲੈਵਲ ਬਿਲਡ ਅਪ ਹੁੰਦਾ ਰਿਹਾ।
ਡੇਲੀ ਉਸ ਚੀਜ਼ ਦੇ ਉੱਤੇ ਇਹਨਾਂ ਦੀਆਂ ਵੀਡੀਓ ਐਨਾਲਿਸਿਸ ਹੁੰਦੇ ਰਹੇ ਆ, ਜਿਹੜੇ ਨਾਲ ਕੋਚਿਸ ਗਏ ਆ, ਪੈਡੀ ਅਪਟਨ ਜਿਹੜਾ ਸਾਈਕੋਲੋਜਿਸਟ ਗਿਆ ਇੰਡੀਅਨ ਟੀਮ ਦੇ ਨਾਲ।
ਜੀ।
ਬਹੁਤ ਅੱਛੀ ਇਹਨਾਂ ਦੀ ਜਿਹੜੀ ਤਿਆਰੀ ਹੈਗੀ ਆ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਤੇ ਜਿਹੜੀ ਹੈਗੀ ਹੈਗੀ ਕ੍ਰੈਗ ਫੁਲਟਨ ਉਹਨਾਂ ਨੇ ਕਰਾਈ, ਬਟ ਨਾਲ ਹੀ ਮਾਨਸਿਕ ਤੌਰ ਤੇ ਪੈਡੀ ਅਪਟਨ ਜਿਹੜੇ ਕੋਚ ਗਏ ਨੇ ਉਹਨਾਂ ਨੇ ਕਰਵਾਈ ਨੇ ਔਰ ਡੇਲੀ ਉਹਨਾਂ ਦੇ ਉੱਤੇ ਜਿਹੜਾ ਕੰਮ ਹੋਣਾ ਆ।
ਹੂੰ
ਉਸ ਤੋਂ ਬਾਅਦ ਇੰਡੀਅਨ ਟੀਮ ਨੂੰ ਅਸੀਂ ਆਸਟ੍ਰੇਲੀਆ ਦੇ ਅਗੇਂਸਟ ਜਿੱਤ ਜਿੱਤਦੇ ਹੋਏ ਦੇਖਿਆ ਤੇ ਉਸ ਤਿਆਰੀਆਂ ਦੇ ਨਾਲ ਮੈਂ ਸਮਝਦਾ ਵੀ ਅੱਜ ਵੀ ਜਿਹੜੀ ਸਾਡਾ ਜਿਹੜਾ ਮੈਚ ਹੋਣਾ ਆ ਜਰਮਨੀ ਦੇ ਨਾਲ Semifinal, ਉਹਦੇ ਵਿੱਚ ਇੰਡੀਆ ਬਹੁਤ ਅੱਛੇ ਲੈਵਲ ਦੀ ਹਾਕੀ ਖੇਡ ਕੇ ਸਾਨੂੰ ਦਿਖਾਏਗਾ ਔਰ ਉਮੀਦ ਕਰਦੇ ਹਾਂ ਵੀ ਆਪਾਂ ਜਿਹੜਾ ਹੈਗਾ ਮੈਚ ਉਹ ਜਿੱਤਾਂਗੇ।
ਜੀ ਜੀ। ਹੂੰ ਹੂੰ ਜੀ। ਸੋ ਜੇਕਰ Semifinal ਦੀ ਗੱਲ ਕਰੀਏ ਤੇ ਇੰਡੀਆ ਦੇ ਆਪਾਂ ਸਫ਼ਰ ਦੀ ਗੱਲ ਕਰੀਏ ਤਾਂ ਰਿਪੂ ਜੀ, ਕਿੰਨੀ ਕੁ ਵਾਰ ਜੋ ਹੈ ਇਸ ਵਾਰ ਇੰਡੀਆ Semifinal ਦੇ ਵਿੱਚ ਪਹੁੰਚ ਚੁੱਕਾ ਹੈ ਇਸ ਤੋਂ ਪਹਿਲਾਂ ਵੀ?
ਦੇਖੋ, ਇਸ ਤੋਂ ਪਹਿਲਾਂ ਜਿਹੜਾ ਟੋਕੀਓ ਓਲੰਪਿਕਸ ਹੋਈ ਆ, ਉਹਦੇ ਵਿੱਚ ਇੰਡੀਆ ਜਿਹੜਾ ਹੈਗਾ ਉਹ Semifinal 'ਚ ਸੀਗਾ ਔਰ ਉਹ Semifinal ਲੂਜ਼ ਹੋਣ ਤੋਂ ਬਾਅਦ ਆਪਾਂ ਤੀਸਰੀ ਪੋਜੀਸ਼ਨ ਲਿੱਤੀ ਆ।
ਜੀ। ਹੂੰ
ਉੱਥੇ ਆਪਾਂ ਜਰਮਨ ਦੀ ਟੀਮ ਨੂੰ ਹਰਾਇਆ, ਜਿਵੇਂ ਤੁਹਾਨੂੰ ਪਤਾ ਪਹਿਲੋਂ ਵੀ ਚੱਲ ਚੁੱਕਾ ਉਹਦਾ।
ਜੀ ਹਾਂਜੀ।
ਔਰ ਉਹ ਜਰਮਨ ਦੀ ਟੀਮ ਨਾਲ ਜਿਹੜੇ ਸਾਡੇ ਹਿੰਦੁਸਤਾਨ ਦੇ ਮੈਚਸ ਹੁੰਦੇ ਆ, ਇਹਨਾਂ ਦਾ ਅਗਰ ਅਸੀਂ ਪਿਛਲਾ record on paper, on ground ਦੇਖੀਏ ਔਰ ਸਾਈਕੋਲੋਜੀਕਲ ਲੈਵਲ ਤੇ ਦੇਖੀਏ ਤੇ ਇੰਡੀਆ ਹਮੇਸ਼ਾ ਜਰਮਨ ਦੇ ਅਗੇਂਸਟ ਬਹੁਤ ਅੱਛਾ ਖੇਡਦਾ।
ਹੂੰ ਹੂੰ ਜੀ।
ਇੰਡੀਆ ਨੇ ਜਰਮਨ ਨੂੰ ਕਦੀ ਈਜ਼ੀਲੀ ਜਿੱਤਣ ਨਹੀਂ ਦਿੱਤਾ ਔਰ ਹਾਰੇ ਵੀ ਨਹੀਂ, ਉਹਨਾਂ ਤੋਂ ਬਹੁਤ ਘੱਟ ਹਾਰੇ ਹਾਂ ਅਸੀਂ।
ਹੂੰ
ਸਹੀ ਗੱਲ ਆ।
ਹੂੰ
ਔਰ ਇਹ ਇੱਕ ਸਾਈਕੋਲੋਜੀਕਲ ਫੈਕਟ ਹੈ ਕਿ ਇੰਡੀਅਨ ਆਲਵੇਜ਼ ਜਿਹੜਾ ਆ ਉਹਨਾਂ ਦੇ ਅਗੇਂਸਟ ਅੱਛਾ ਖੇਡਦੇ ਨੇ। ਔਰ ਮੈਂ ਸਮਝਦਾ ਵੀ ਅੱਜ ਵੀ ਹਿੰਦੁਸਤਾਨ ਦਾ ਜਿਹੜਾ ਮੋਰੇਲ ਆ ਸਾਡੇ ਖਿਡਾਰੀਆਂ ਦਾ, ਕੋਚਿਸ ਦਾ, ਸਾਡੀ ਆਡੀਅੰਸ ਦਾ,
ਹੂੰ ਜੀ ਜੀ।
ਉਹ ਆਪਿਆ
ਉਹ ਇੰਨਾ ਅਪ ਆ ਕਿ ਉਹ ਸਾਨੂੰ ਇਸ ਦੇ ਵਾਸਤੇ ਹੋਰ ਸਹਾਇਤਾ ਦੇਗਾ
ਚੱਲਦੇ।
ਹੂੰ
ਕਿ ਹਿੰਦੁਸਤਾਨੀ ਖਿਡਾਰੀ ਸਾਡੇ ਹੋਰ ਅੱਛਾ ਖੇਲਣ ਔਰ ਇਸ ਮੈਚ ਨੂੰ ਬਖੂਬ ਖੇਲ ਕੇ, ਅੱਛਾ ਖੇਡ ਕੇ ਜਿੱਤਣਗੇ
ਜੀ। ਹੂੰ ਬਿਲਕੁਲ। ਤੇ ਸਾਬੀ ਜੀ, ਤੁਹਾਡੇ ਤੋਂ ਮੇਰਾ ਸਵਾਲ ਹੈ ਕਿ ਐੰਪਾਇਰਿੰਗ ਦਾ ਸਟੈਂਡਰਡ ਇਸ ਵਾਰ ਕਿੱਦਾਂ ਦਾ ਹੈ?
ਦੇਖੋ, ਅੰਪਾਇਰਿੰਗ ਦਾ ਅੰਪਾਇਰਿੰਗ ਦਾ ਸਟੈਂਡਰਡ ਜਿਹੜਾ ਇਹ 'ਚ ਵਿਵਾਦ ਕਾਫੀ ਹੋਏ ਆ, ਤਾਂ ਅੰਪਾਇਰਿੰਗ ਤੇ ਇੱਕ ਉਂਗਲਾਂ ਦੇ ਦੋਸ਼ ਲੱਗੇ ਆ।
ਹੂੰ ਜੀ।
ਤਾਂ ਪਹਿਲਾਂ ਵੀ ਸਾਡਾ ਇੱਕ ਮੈਚ ਹੋਇਆ ਸੀ ਇੰਡੀਆ ਦਾ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਜਿਹੜਾ ਵੀਡੀਓ ਰੈਫਰਲ ਆ ਉਹਨੇ ਪੈਨਲਟੀ ਸਟ੍ਰੋਕ ਕਿਹਾ ਸੀਗਾ, ਲੇਕਿਨ ਅੰਪਾਇਰ ਨੇ ਆਪਣੀ ਮਰਜ਼ੀ ਨਾਲ ਦੂਜੇ ਅੰਪਾਇਰ ਨਾਲ ਡਿਸਕਸ ਕਰਕੇ ਉਹਨੂੰ ਪੈਨਲਟੀ ਸਟ੍ਰੋਕ ਨੂੰ ਚੇਂਜ ਕਰ ਦਿੱਤਾ ਸੀਗਾ।
ਜੀ। ਹੂੰ
ਤਾਂ ਉਸ ਤੋਂ ਬਾਅਦ ਇਹੀ ਜਿਹੜਾ ਫੈਸਲਾ ਜਿਹੜਾ ਤੁਸੀਂ ਆਪਾਂ ਆਪਣੇ ਲੜਕੇ ਦਾ ਰੈੱਡ ਕਾਰਡ ਵਾਲੇ ਦਾ ਦੇਖੀਏ ਜਾਈਏ, ਉਹ ਵੀ ਜਿਹੜਾ ਉਹ ਕਿਤੇ ਨਾ ਕਿਤੇ ਜਿਹੜੀ ਆ ਉਹ ਗਲਤ ਹੈਗਾ।
ਜੀ ਜੀ। ਜੀ।
ਤਾਂ ਕਿਤੇ ਨਾ ਕਿਤੇ ਇੰਡੀਆ ਦੇ ਨਾਲ ਉਹ ਉਹ ਪਾਰਸ਼ੈਲਿਟੀ ਕਰ ਰਹੇ ਆ, ਇਹ ਇਹ ਮਹਿਸੂਸ ਹੋ ਰਿਹਾ, ਸਾਹਮਣੇ ਮਹਿਸੂਸ ਹੋ ਰਿਹਾ ਕਿ ਉਹ ਦੇਖੋ ਉਸ ਉਸ ਟਾਈਮ ਟਾਈਮ ਦੇ ਵਿੱਚ ਇੱਕ ਤਾਂ ਨੰਬਰ ਦੋ ਤੇ ਜਦੋਂ ਸਾਡੇ ਉਹ ਬ੍ਰਿਟੇਨ ਦੇ ਨਾਲ ਪੈਨਲਟੀ ਸ਼ੂਟ ਆਊਟ ਲੱਗ ਰਿਹਾ ਸੀ ਨਾ, ਤਾਂ ਇੱਕ ਪਹਿਲਾ ਜਿਹੜਾ ਜਦੋਂ ਆਪਣਾ ਕੈਪਟਨ ਸੀਗਾ ਹਰਮਨਪ੍ਰੀਤ ਸਿੰਘ, ਉਹ ਲਾਉਣ ਗਿਆ, ਉਹਨੂੰ ਫੇਰ ਡੈਲੀਬਰੇਟਲੀ ਰੋਕ ਦਿੱਤਾ।
ਹੂੰ ਜੀ। ਹੂੰ
ਉਸ ਤੋਂ ਬਾਅਦ ਦੂਜਾ ਜਿਹੜਾ ਪੈਨਲਟੀ ਕਾਰਨਰ ਲਾਉਣ ਗਿਆ ਆਪਣੇ, ਉਦੋਂ ਵੀ ਰੋਕ ਦਿੱਤਾ। ਮਤਲਬ ਇਹ ਕਿਤੇ ਨਾ ਕਿਤੇ ਉਹਨਾਂ ਦੀ ਸਟ੍ਰੈਟਜੀ ਸੀਗੀ ਕਿ ਇੰਡੀਆ ਨੂੰ ਆਪਣਾ ਹੋਣ ਦਿੱਤਾ ਜਾਵੇ, ਇਹ ਇਹਨਾਂ ਤੇ ਮਤਲਬ ਮੈਂਟਲੀ ਦਾ ਇਹਨਾਂ ਤੇ
ਮੈਂਟਲੀ।
ਹੂੰ ਜੀ।
ਪ੍ਰੈਸ਼ਰ ਪਾਇਆ ਜਾਵੇ, ਤਾਂ ਕਰਕੇ ਇੰਡੀ ਜਿਹੜੀ ਟੀਮ ਆ ਉਹ ਡਿਸਟਰਬ ਹੋ ਜਾਏ, ਤਾਂ ਇਹ ਅੱਗੇ ਜਾਣ ਦੇ ਵਿੱਚ ਅਸਮਰੱਥ ਹੋ ਜਾਏ। ਕਿਤੇ ਨਾ ਕਿਤੇ ਇਹ 'ਤੇ ਉਂਗਲ ਉੱਠੀ ਆ।
ਹੂੰ
ਦੇਖੋ ਉਸ ਟਾਈਮ ਦੇ ਵਿੱਚ ਉਹਨਾਂ ਦਾ ਜਿਹੜਾ ਬ੍ਰਿਟੇਨ ਦਾ ਜਿਹੜਾ ਕੋਚ ਸੀਗਾ, ਉਹ ਪਿੱਛੋਂ ਦੀ ਕੋਚਿੰਗ ਦੇ ਰਿਹਾ ਸੀ, ਉਹਦਾ ਉਹਦਾ ਟੈਬ ਗਰਾਊਂਡ 'ਚ ਡਿੱਗਿਆ ਸੀਗਾ, ਉਹ ਵੀ ਚੁਕਾਇਆ ਗਿਆ, ਉੱਤੇ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ। ਤਾਂ ਇਦਾਂ ਦੀਆਂ ਕਈ ਚੀਜ਼ਾਂ ਹੈਗੀਆਂ ਇਹਦੇ ਨਾਲ ਜਿਹੜੀ ਆ ਕਿ ਇਹ ਜਿਹੜਾ ਓਲੰਪਿਕ ਹੈ, ਇੱਕ ਸਭ ਤੋਂ ਵੱਡਾ ਇਵੈਂਟ ਆ ਵਰਲਡ ਦਾ, ਜਿਹੜਾ ਦੁਨੀਆ ਦਾ, ਜਿਹਦੇ ਤੇ ਜਿੱਥੇ ਅੰਪਾਇਰਿੰਗ ਤੇ ਉਂਗਲੀ ਨਹੀਂ ਉੱਠਣੀ ਚਾਹੀਦੀ। ਇਹ ਕਿਹੜਾ ਕੋਈ ਡਿਸਟ੍ਰਿਕਟ ਦਾ ਜਾਂ ਕੋਈ ਸਟੇਟ ਦਾ ਟੂਰਨਾਮੈਂਟ ਆ ਜਿਹਦੇ ਵਿੱਚ ਤੁਸੀਂ ਅੰਪਾਇਰ ਕੋਈ ਗਲਤੀ ਕਰ ਰਿਹਾ? ਦੇਖੋ, ਜਿਹਦੇ ਜਿੱਥੇ ਪਲੇਅਰ ਗਲਤੀ ਕਰਦਾ, ਉੱਥੇ ਤੋਂ ਉਹਨੂੰ ਤੁਸੀਂ ਉਹ ਪੂਰੀ ਸਜ਼ਾ ਦਿੰਦੇ ਆ ਵੀ ਦੇਖੋ ਰੈੱਡ ਕਾਰਡ ਦਿੱਤਾ। ਦੇਖੋ, ਇੱਕ ਰੈੱਡ ਕਾਰਡ ਇੱਕ ਇੱਕ ਮੈਚ ਲਈ ਤਾਂ ਹੋ ਸਕਦਾ ਸੀਗਾ, ਉਹ ਦੂਜੇ ਤੇ ਵੀ ਤੁਸੀਂ ਦੇ ਦਿੱਤਾ। ਤਾਂ ਜਦੋਂ ਜਦੋਂ ਅੰਪਾਇਰਿੰਗ ਦੀ ਗਲਤੀ ਹੁੰਦੀ, ਅੰਪਾਇਰਿੰਗ ਦੀ ਗਲਤੀ ਮੰਨਣੀ, ਕਿਤੇ ਨਾ ਕਿਤੇ ਮੈਂ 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 ਸਮਝਦਾ ਆਪਣੇ ਆਪ ਨੂੰ ਵੀ ਇਹ ਅੰਪਾਇਰਿੰਗ ਤੇ ਉਂਗਲੀ ਉੱਠੀ ਆ, ਦੋਸ਼ ਲੱਗੀ ਆ। ਇਹਦੇ ਤੇ ਬਾਅਦ ਤੇ ਜਿਹੜੀ ਐਫ I H ਨੂੰ ਜਾਂ ਕੋਈ ਕਮੇਟੀ ਬਿਠਾ ਕੇ ਇਹ ਇਹਤੇ ਨਜ਼ਰਸਾਨੀ ਕਰਨੀ ਚਾਹੀਦੀ ਹੈ ਵੀ ਕੀ ਇਹ ਜਾਇਜ਼ ਸੀਗੇ ਡਿਸੀਜਨ ਜਾਂ ਜਾਂ ਜਿਹੜੇ ਨਜਾਇਜ਼ ਸੀਗੇ।
ਜੀ ਬਿਲਕੁਲ। ਇਸ ਦੇ ਨਾਲ ਹੀ ਇੱਕ ਹੋਰ ਸਵਾਲ ਵੀ ਹੈ ਸਾਬੀ ਜੀ ਕਿ ਹਾਕੀ ਤੋਂ ਇਲਾਵਾ ਅੱਜ ਹੋਰ ਕਿਹੜੇ ਮੈਚ ਨੇ ਤੇ ਕਿਹਦੇ ਵਿੱਚ ਲੱਗਦਾ ਹੈ ਕਿ ਜਿੱਤ ਸਕਦੇ ਹੈ ਮੈਡਲ ਇੰਡੀਆ ਦੀ ਟੀਮ?
ਦੇਖੋ, ਇੱਕ ਹਾਕੀ ਤਾਂ ਹੈਗੀ ਹੈਗੀ, ਉਸ ਤੋਂ ਇਲਾਵਾ ਨੀਰਜ ਚੋਪੜਾ, ਜਿਹਨੂੰ ਕਿ ਮਤਲਬ ਗੋਲਡਨ ਬੁਆਏ ਕਿਹਾ ਜਾਂਦਾ ਹੈ ਇੰਡੀਆ ਦਾ, ਉਹਦਾ ਮੈਚ ਵੀ ਅੱਜ ਕੁਆਲੀਫਿਕੇਸ਼ਨ ਮੈਚ ਹੈਗਾ। ਉਹ ਇੱਕ ਵੱਜ ਕੇ ਪੰਜਾਹ ਮਿੰਟ ਤੇ ਇੰਡੀਆ ਦੇ ਹਿਸਾਬ ਨਾਲ ਹੋਣਾ। ਉਹਦੇ ਵਿੱਚੋਂ ਮਤਲਬ ਜਿਹੜੇ ਦੇਸ਼ ਨੂੰ ਮਤਲਬ ਇੰਨੀਆਂ ਆਸਾਂ ਆ ਗਈਆਂ ਵੀ ਜਿਹੜੀ ਆ ਉਹ ਹਿਸਟਰੀ ਦੁਬਾਰਾ ਰਿਪੀਟ ਕਰੇਗਾ, ਕਿਤੇ ਨਾ ਕਿਤੇ ਉਹਦੇ ਤੇ ਵੀ ਪ੍ਰੈਸ਼ਰ ਹੈਗਾ। ਉਹਦਾ ਵੀ ਕੁਆਲੀਫਿਕੇਸ਼ਨ ਮੈਚ ਹੈਗਾ। ਇੱਕ ਆਪਣਾ ਲੜਕਾ ਹੋਰ ਆ ਜਿੰਨਾ ਜਿਹੜਾ, ਉਹਦਾ ਵੀ ਮੈਚ, ਉਹ ਵੀ ਦੋਨੇ ਹੈਗੇ ਆ ਥਰੋ ਥਰੋਅਰ, ਤਾਂ ਇਹਨਾਂ ਦੋਨਾਂ ਦਾ ਮੈਚ ਹੈਗਾ। ਉਸ ਤੋਂ ਬਾਅਦ ਇੱਕ ਰੈਸਲਰ ਆਪਣੀ ਕੁੜੀ ਹੈਗੀ ਆ ਵਿਨੇਸ਼ ਫੋਗਾਟ, ਉਹਦਾ ਵੀ ਮੈਚ ਹੈਗਾ।
ਵਿਨੇਸ਼।
ਇਹ ਤਿੰਨ ਹੈਗੇ ਜਿਹੜੇ ਹੈਗੇ ਮੇਨ ਇਵੈਂਟ ਅੱਜ ਅੱਜ ਦੇ ਹੈਗੇ ਆ।
ਜੀ, ਸੋ ਨੀਰਜ ਚੋਪੜਾ ਦੀ ਗੱਲ ਹੋਈ ਹੈ ਤੇ ਤੁਹਾਡੇ ਸਾਰਿਆਂ ਤੋਂ ਸਵਾਲ ਹੈ ਕਿ ਨੀਰਜ ਚੋਪੜਾ ਦਾ ਕਿਸ ਤਰ੍ਹਾਂ ਦਾ ਪਰਫਾਰਮੈਂਸ ਇਸ ਵਾਰ ਰਹਿਣ ਦੀ ਉਮੀਦ ਹੈ, ਕਿਉਂਕਿ ਪਿਛਲੀ ਵਾਰ ਤਾਂ ਗੋਲਡ ਮੈਡਲ ਜਿੱਤ ਲਿਆ, ਇਸ ਵਾਰੀ ਵੀ ਲੱਗਦਾ ਹੈ ਕਿ ਉਹ ਉਹ ਚੀਜ਼ ਕਰ ਸਕਣਗੇ ਦੁਬਾਰਾ?
ਦੇਖੋ, ਦਾਅਵੇਦਾਰ ਤਾਂ ਹੈਗਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਆ ਵਰਲਡ ਦੇ ਇੱਕ ਤਾਂ ਉਹਦਾ ਮੇਨ ਕੰਪੀਟੀਟਰ ਹੈਗਾ ਅਰਸ਼ਦ ਨਦੀਮ ਜਿਹੜਾ ਪਾਕਿਸਤਾਨ ਦਾ, ਤਾਂ ਉਹ ਪਿਛਲੀ ਵਾਰੀ ਫਿਫਥ ਰਿਹਾ ਸੀਗਾ, ਲੇਕਿਨ ਐਤਕੀ ਉਹਨੇ ਇੱਕ ਦੋ ਹੀ ਜਿਹੜੀ ਟੂਰਨਾਮੈਂਟਾਂ ਦੇ ਵਿੱਚ ਇਹਦੇ ਨਾਲੋਂ ਜ਼ਿਆਦਾ ਥਰੋ ਲਾਈ ਆ।
ਜੀ,
ਤਾਂ ਲੇਕਿਨ ਬਾਕੀ ਇਹ ਮੈਚ ਦੇ ਦੌਰਾਨ ਉਹਦਾ ਕਿੱਦਾਂ ਦਾ ਟੈਂਪੋ ਰਹਿੰਦਾ, ਕਿਸ ਤਰੀਕੇ ਦੀ ਉਹਦੀ ਪਰਫਾਰਮੈਂਸ ਰਹਿੰਦੀ ਆ, ਅਪ ਹੁੰਦੀ ਡਾਊਨ ਹੁੰਦੀ ਹੈ, ਇਹ ਤਾਂ ਡਿਊਰਿੰਗ ਮੈਚ ਜਦੋਂ ਚੱਲਦਾ ਨਾ ਉਸ ਟਾਈਮ ਅਪ ਡਾਊਨ ਹੁੰਦਾ ਰਹਿੰਦਾ।
ਬਿਲਕੁਲ।
ਤਾਂ ਲੇਕਿਨ ਇਹ ਆ ਵੀ ਅੱਜ ਜਿਹੜੀ ਆ ਆਪਣੇ ਨੀਰਜ ਚੋਪੜਾ ਉਹ ਕੁਆਲੀਫਾਈ ਫਾਈਨਲ ਹੀ ਕਰ ਜਾਊਗਾ, ਬਾਕੀ ਉਸ ਤੋਂ ਬਾਅਦ ਅਗਲਾ ਅੱਠ ਤਰੀਕ ਨੂੰ ਫਾਈਨਲ ਆ, ਉਸ ਤੋਂ ਬਾਅਦ ਦੇਖਾਂਗੇ ਵੀ ਕੀ ਹੁੰਦਾ।
ਜੀ ਬਿਲਕੁਲ। ਤੁਸੀਂ ਕਿਵੇਂ ਦੇਖਦੇ ਹੋ ਰਿਪੂ ਜੀ?
ਦੇਖੋ, ਉਹ ਨੀਰਜ ਚੋਪੜਾ ਦੀਆਂ ਜਿਹੜੀਆਂ ਤਿਆਰੀਆਂ ਨੇ ਉਹਨਾਂ ਨੂੰ ਲੈ ਕੇ ਤਾਂ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਪੂਰਨ ਜਿਹੜੀ ਉਹ ਤਿਆਰੀ ਕੀਤੀ ਹੈ, ਪ੍ਰੈਪਰੇਸ਼ਨ ਬਹੁਤ ਹਾਈ ਲੈਵਲ ਦੀ ਕੀਤੀ ਹੋਈ ਹੈ। ਜਿਵੇਂ ਸਾਬੀ ਜੀ ਨੇ ਦੱਸਿਆ ਕਿ ਉਹਨਾਂ ਦੇ ਕੰਪੀਟੀਟਰ ਜਿਹੜੇ ਨੇ ਉਹ ਨੰਬਰ ਇੱਕ ਜਿਹੜਾ ਇਸ ਵੇਲੇ ਇੱਕ ਹੋਰ ਸਿੱਟ ਰਿਹਾ, ਉਹ ਵੀ ਬਹੁਤ ਅੱਛਾ ਹੈ। ਲੇਕਿਨ ਗੱਲ ਉੱਥੇ ਹੀ ਆਉਂਦੀ ਹੈ ਕਿ ਐਟ that moment, ਉਸ ਵੇਲੇ ਉਸ ਮੂਵਮੈਂਟ ਤੇ ਤੁਸੀਂ ਕਿੰਨੇ ਕੁ ਫੋਕਸਡ ਹੋ, ਕਿੰਨੇ ਕਨਸੈਂਟਰੇਟ ਹੋ, ਕਿੰਨੇ ਕੁ ਪ੍ਰੋਪਰ ਢੰਗ ਨਾਲ ਤੁਸੀਂ ਉਹਨੂੰ ਜੈਵਲਿਨ ਜਿਹੜਾ ਹੈਗਾ ਗੋਲਾ ਉਹ ਸਿੱਟਿਆ ਤੁਸੀਂ।
ਤੇ ਉੱਥੇ ਹੀ ਤੈਅ ਹੋਊਗਾ ਸਾਰਾ ਉਹ।
ਜੀ।
ਤੇ ਜਿਵੇਂ ਉਹਨਾਂ ਦਾ ਅੱਜ ਕੁਆਲੀਫਿਕੇਸ਼ਨ ਜਿਹੜਾ ਹੈਗਾ ਰਾਉਂਡ ਚੱਲ ਰਿਹਾ, ਚੱਲੇਗਾ ਦੁਪਹਿਰੇ ਡੇਢ ਵਜੇ, ਅਸੀਂ ਉਹਦੇ ਵਾਸਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ।
ਜੀ।
ਬਿਲਕੁਲ ਜੀ, ਬਿਲਕੁਲ।
ਜੀ। ਸੰਜੇ ਜੀ, ਤੁਹਾਡੇ ਕੀ ਵਿਚਾਰ ਨੇ ਇਸ ਤੇ?
ਮੈਂ ਜਿੱਦਾਂ ਤੁਹਾਡੇ ਨਾਲ ਅੱਗੇ ਵੀ ਜ਼ਿਕਰ ਕੀਤਾ ਸੀ ਵੀ ਓਲੰਪਿਕਸ ਅਗਰ ਹੋ ਰਹੀ ਆ ਤੇ ਨੈਚੁਰਲੀ ਕੋਈ ਵੀ ਫਾਈਟ ਹੋਏਗੀ, ਚਾਹੇ ਉਹ ਕੁਆਲੀਫਿਕੇਸ਼ਨ ਰਾਉਂਡ ਆ ਤੇ ਜਾਂ ਫਿਰ ਆਪਾਂ ਫਾਈਨਲ ਖੇਡਦੇ ਹੋਈਏ, ਇਹ ਹਾਰਡ ਹੋਏਗਾ, ਟਫ ਹੋਏਗਾ, ਕਿਉਂ ਜੋ ਵੀ ਤੁਹਾਡੇ ਨਾਲ ਕੰਟੈਂਡਰ ਰਹੇਗਾ ਬਹੁਤ ਸਟਰੋਂਗ ਹੋਣਗੇ।
ਜੀ,
ਸੋ ਨੀਰਜ ਚੋਪੜਾ ਜੀ ਤਿਆਰੀ ਦੀ ਗੱਲ ਕਰੀਏ ਤੇ ਮੈਂ ਸਮਝਦਾ ਵੀ ਉਹਨਾਂ ਦੇ ਲਾਸਟ ਜਿੰਨੇ ਵੀ ਕੈਂਪ ਰਹੇ previous after Olympics, Tokyo Olympic ਤੋਂ ਬਾਅਦ ਸਾਰੇ ਕੈਂਪ ਜਿਹੜੇ ਉਹਨਾਂ ਦੇ ਯੂਰਪ ਜਾਂ ਫੋਰਨ ਦੇ ਵਿੱਚ ਹੀ ਰਹੇ ਨੇ ਔਰ ਉੱਥੇ ਉਹਨਾਂ ਦੀ ਜਿਹੜੀ ਸਰਵਾਈਵਲ ਆ ਬਹੁਤ ਟਫ ਰਿਹਾ। ਨਾਲ ਜਿੰਨੇ ਵੀ ਉਹਨਾਂ ਦੇ ਰਾਈਵਲਸ ਰਹੇ ਨੇ ਉੱਥੇ ਜਾ ਕੇ ਇਹਨਾਂ ਦੇ ਪ੍ਰੈਕਟਿਸ ਮੈਚਿਸ ਦੀ ਵੀ ਗੱਲ ਕਰੀਏ ਤੇ ਬਹੁਤ ਅੱਛੇ ਔਰ ਬੜੇ ਟਫ ਰਹਿੰਦੇ ਨੇ ਔਰ ਉੱਥੇ ਦੀ ਤਿਆਰੀ ਇਹਨਾਂ ਨੂੰ ਹਮੇਸ਼ਾ ਮਾਨਸਿਕ ਤੌਰ ਦੇ ਉੱਤੇ ਸਾਈਕੋਲੋਜੀਕਲ ਇੰਨਾ ਕੁ ਸਟਰੋਂਗ ਕਰ ਦਿੰਦੀਆਂ ਨੇ, ਜਦੋਂ ਫਿਰ ਆਪਾਂ ਓਲੰਪਿਕ 'ਚ ਵੀ ਆਈਏ ਤੇ ਉਹ ਇੰਨੇ ਕੂਲ ਔਰ ਕਾਮ ਹੋ ਕੇ ਆਪਣੇ ਕੰਪੀਟੀਸ਼ਨ ਨੂੰ ਲੜਦੇ ਨੇ, ਜਿਹਦੇ 'ਚ ਪਰਫਾਰਮੈਂਸ ਆਪਾਂ ਲਾਸਟ ਪ੍ਰੀਵੀਅਸ ਓਲੰਪਿਕ 'ਚ ਦੇਖ ਹੀ ਲਈ ਔਰ ਉਮੀਦ ਕਰਦੇ ਹਾਂ ਵੀ ਇਸ ਓਲੰਪਿਕ 'ਚ ਵੀ ਉਹ ਗੋਲਡ ਮੈਡਲ ਲੈ ਕੇ ਜਾਣਗੇ।
ਜੀ ਬਿਲਕੁਲ। ਸੋ ਇਸ ਵਾਰ ਜੇਕਰ ਗੱਲ ਕਰੀਏ ਕਿ ਪੈਰਿਸ ਦਾ ਵੈਦਰ ਵੀ ਬਹੁਤ ਜ਼ਿਆਦਾ ਇਫੈਕਟ ਕਰਦਾ ਹੈ ਕਿਸੇ ਕਿਤੇ ਨਾ ਕਿਤੇ ਇਸ ਖੇਡਾਂ ਦੇ ਵਿੱਚ, ਤੇ ਉਸ ਨੂੰ ਕਿਵੇਂ ਦੇਖਦੇ ਹੋ, ਕਲਾਈਮੇਟ ਵੈਦਰ ਨੂੰ ਉਹ ਕਿੰਨਾ ਕੁ ਸਹਾਇਕ ਲੱਗ ਰਿਹਾ ਹੈ ਜਾਂ ਫਿਰ ਮੁਸ਼ਕਿਲਾਂ ਪੈਦਾ ਕਰ ਰਿਹਾ ਹੈ ਇੱਥੇ ਖਿਡਾਰੀਆਂ ਲਈ, ਟੀਮਸ ਦੇ ਲਈ?
ਜੇ ਇੰਡੀਆ ਟੀਮ ਦੀ ਅਸੀਂ ਗੱਲ ਕਰੀਏ, ਸਪੈਸੀਫਿਕਲੀ ਹਾਕੀ ਤੇ ਆ ਜਾਈਏ ਜਾਂ ਅਸੀਂ ਆਪਣੇ ਇੰਡੀਅਨ ਕੰਟਿੰਜੈਂਟ ਦੀ ਗੱਲ ਕਰੀਏ ਤੇ ਇਹ ਵੈਦਰ ਸਾਡੇ ਇੰਡੀਅਨ ਕੰਟਿੰਜੈਂਟ ਲਈ ਬਹੁਤ ਹੀ ਅਨੁਕੂਲ ਆ, ਸਾਡੀ ਫੇਵਰ 'ਚ ਆ ਵੈਦਰ, ਕਿਉਂਕਿ ਅਸੀਂ ਭਾਰਤੀ ਗਰਮੀ 'ਚ ਖੇਡਣ ਦੇ ਮਤਲਬ ਹਮੇਸ਼ਾ ਤੋਂ ਆਪਣੇ ਆਪ ਨੂੰ ਸਟਰੋਂਗ ਸਮਝਦੇ ਹਾਂ। ਅਸੀਂ ਗਰਮੀ 'ਚ ਖੇਡਣ ਲਈ ਹਮੇਸ਼ਾ ਤਿਆਰ ਹੁੰਨੇ ਹਾਂ। ਸੋ ਇੱਥੇ ਵੀ ਕਦੀ ਅਸੀਂ ਖਿਡਾਰੀ ਆਪਣੇ ਦੇਖੇ ਆ, ਜਿੰਨੇ ਪੰਜਾਬੀ ਸਾਡੇ ਨਾਲ ਦੇ ਖੇਡਦੇ ਗਏ ਇੰਡੀਆ ਟੀਮ 'ਚ, ਅਸੀਂ ਦੋ ਵਜੇ ਵੀ ਜਾਂ ਚਾਰ ਵਜੇ ਵੀ ਜੂਨ ਜੁਲਾਈ ਦੀ ਗਰਮੀ 'ਚ ਵੀ ਟ੍ਰੇਨਿੰਗ ਕਰਨ 'ਚ ਕਦੀ ਪਿੱਛੇ ਨਹੀਂ ਹਟੇ। ਤੇ ਪੈਰਿਸ ਦੇ ਵਿੱਚ ਜੇ ਅੱਜ ਦੀ ਗੱਲ ਕਰੀਏ ਉੱਥੇ ਦੇ ਕਲਾਈਮੇਟ ਜਾਂ ਵੈਦਰ ਦੀ ਤੇ ਤੇਤੀ ਤੋਂ ਪੈਂਤੀ ਡਿਗਰੀ ਜਿਹੜਾ ਹੈਗਾ ਟੈਂਪਰੇਚਰ ਉੱਥੇ ਇਸ ਟਾਈਮ ਚੱਲ ਰਿਹਾ, ਤਾਂ ਮੈਂ ਸਮਝਦਾ ਵੀ ਇੰਡੀਆ ਦੀ ਫੇਵਰ 'ਚ ਆ ਔਰ ਇਹਦਾ ਬੈਨੀਫਿਟ ਡੈਫੀਨਿਟਲੀ ਇੰਡੀਆ ਨੂੰ ਮਿਲੇਗਾ।
ਇੱਕ ਮੈਂ ਗੱਲ ਇਹਦੇ 'ਚ ਐਡ ਕਰਨੀ ਚਾਹੁੰਦਾ ਕਿ ਹਿੰਦੁਸਤਾਨ ਦੀ ਟੀਮ ਨੂੰ ਹਮੇਸ਼ਾ ਜਿੱਥੇ ਵੀ, ਵੈਸੇ ਵੀ ਇਹਦਾ ਨਾਂ ਸਮਰ ਓਲੰਪਿਕਸ ਦੇ ਨਾਂ ਨਾਲ ਕਿਹਾ ਜਾ ਰਿਹਾ, ਔਰ ਜਿੱਥੇ ਵੀ ਹਿੰਦੁਸਤਾਨ ਦੀ ਟੀਮ ਨੂੰ ਗਰਮੀ ਵਿੱਚ ਖੇਲਣ ਦਾ ਮੌਕਾ ਮਿਲੇਗਾ ਉੱਥੇ ਉਹਦੀ ਬੈਟਰ ਪਰਫਾਰਮੈਂਸ ਹੋਏਗੀ। ਜਦੋਂ ਟੋਕੀਓ ਓਲੰਪਿਕ ਵਿੱਚ ਵੀ ਸਾਡੇ ਮੈਚਸ ਉਹਨਾਂ ਨਾਲ ਹੋਏ ਨੇ ਤੇ ਜਿਹੜੇ ਯੂਰਪੀਅਨ ਨੇ ਉਹ ਇੰਨੀ ਠੰਡ ਗਰਮੀ ਵਿੱਚ ਖੇਡਣ ਦੇ ਅਨੁਕੂਲ ਨਹੀਂ ਹੁੰਦੇ, ਉਹਨਾਂ ਦੀ ਬਾਡੀ ਇੰਨੀ ਐਕਲੈਮਟਾਈਜ਼ ਨਹੀਂ ਹੁੰਦੀ, ਉਹ ਗਰਮੀ ਜ਼ਿਆਦਾ ਮੰਨਦੇ ਨੇ।
ਨਹੀਂ ਹੁੰਦੇ, ਸਹੀ ਗੱਲ।
ਤੋ ਇਹ ਡੈਫੀਨੇਟਲੀ ਇਸ ਵੈਦਰ ਦਾ ਹਿੰਦੁਸਤਾਨ ਦੀ ਹਾਕੀ ਟੀਮ ਨੂੰ ਖਾਸ ਕਰਕੇ ਬਹੁਤ ਪ੍ਰਭਾਵ ਮਿਲੇਗਾ, ਉਹਦੇ ਫਾਇਦੇ ਜ਼ਿਆਦਾ ਹੋਣਗੇ, ਕਿਉਂਕਿ ਉਹ ਉਹ ਉਹਨਾਂ ਨੂੰ ਇੰਨੀ ਗਰਮੀ ਵਿੱਚ ਜਿਹੜਾ ਰਿਕਵਰੀ ਪੀਰੀਅਡ ਆ ਉਹਨਾਂ ਦਾ ਉਹ ਘਟ ਜਾਂਦਾ ਹੈ, ਉਹਨੂੰ ਫੇਸ ਕਰਨਾ ਉਹਨਾਂ ਲਈ ਔਖਾ ਹੋ ਜਾਂਦਾ
ਉਹ
ਜੀ,
ਕਿਉਂਕਿ ਉਹ ਇੱਕ ਬਹੁਤ ਕੂਲ ਵੈਦਰ ਦੇ ਵਿੱਚ ਖੇਡਣ ਲਈ ਜਿਹੜੇ ਨੇ ਉਹ ਤਿਆਰ ਹੁੰਦੇ ਨੇ। ਤੋ ਇਸ ਕਰਕੇ ਇਸ ਵੈਦਰ ਦਾ ਸਾਡੀਆਂ ਦੇਸ਼ ਦੀਆਂ ਜਿੰਨੀਆਂ ਵੀ ਖਿਡਾਰੀ ਨੇ, ਚਾਹੇ ਹਾਕੀ ਦੇ ਨੇ, ਚਾਹੇ ਉਹ ਬੈਡਮਿੰਟਨ ਦੇ ਸੀਗੇ, ਚਾਹੇ ਉਹ ਐਥਲੈਟਿਕਸ 'ਚ ਹੋਣਗੇ, ਫਾਇਦਾ ਤਾਂ ਉਹਨਾਂ ਨੂੰ ਹੋਏਗਾ। ਵੈਦਰ ਸਾਡੇ ਹੱਕ 'ਚ ਹੈ।
ਜੀ ਬਿਲਕੁਲ।
ਤੇ ਆਖਰੀ ਸਵਾਲ ਇਹੀ ਹੈ ਕਿ ਇਸ ਵਾਰ ਜੋ ਓਲੰਪਿਕਸ ਦੇ ਵਿੱਚ ਆਪਾਂ ਦੇਖਿਆ ਸਾਰੀਆਂ ਟੀਮਾਂ ਦਾ ਸਫ਼ਰ, ਭਾਵੇਂ ਐਥਲੈਟਿਕਸ ਲਗਾ ਲਈਏ, ਸ਼ੂਟਿੰਗ ਲਗਾ ਲਈਏ ਜਾਂ ਹੋਰ ਖੇਡਾਂ ਲਗਾ ਲਈਏ, ਤਾਂ ਇਸ ਦਾ ਤੇ ਪਿਛਲੇ ਵਾਰ ਦੇ ਓਲੰਪਿਕਸ ਦੇ ਵਿੱਚ ਕਿੰਨਾ ਕੁ ਫਰਕ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ? ਪ੍ਰੋਗਰੈਸ ਹੋਈ ਹੈ ਇੰਡੀਆ ਦੀ ਜਾਂ ਕਿਸ ਤਰ੍ਹਾਂ ਦਾ ਦੇਖਦੇ ਹੋ ਤੁਸੀਂ?
ਦੇਖੋ ਜੀ, ਪਿਛਲੀ ਓਲੰਪਿਕ ਦੇ ਵਿੱਚ ਜਿਹੜੀ ਆ ਸੱਤ ਮੈਡਲ ਜਿੱਤੇ ਸੀ ਇੰਡੀਆ ਨੇ।
ਜੀ ਜੀ।
ਤਾਂ ਅੱਜ ਦੀ ਡੇਟ 'ਚ ਦੇਖ ਲਈਏ, ਸਾਡੇ ਹੱਥ 'ਚ ਤਿੰਨ ਮੈਡਲ ਆ।
ਹੂੰ।
ਲੇਕਿਨ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਆ ਵੀ ਜਿਹੜੇ ਪੰਜ ਛੇ ਮੈਡਲ ਜਿਹੜੇ ਸਾਡੇ ਆ, ਉਹ ਫੋਰਥ ਪਲੇਸ ਤੇ ਆ ਕੇ ਸਾਡੇ ਹੱਥੋਂ ਖਿਸਕ ਗਏ।
ਜੀ।
ਤਾਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਡੇ ਹੱਥੋਂ ਖਿਸਕ ਗਏ, ਲੇਕਿਨ ਅਗਲੇ ਵੀ ਤਿਆਰੀ ਕਰਕੇ ਆਏ ਸੀਗੇ, ਉਹ ਵੀ ਖੇਲਣ ਆਏ ਸੀਗੇ।
ਬਿਲਕੁਲ।
ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਜੇ ਹਾਕੀ ਆਪਣੀ ਅੱਜ ਚੱਲ ਜਾਂਦੀ ਆ ਤੇ ਨੀਰਜ ਚੋਪੜਾ ਦਾ ਮੈਡਲ ਲੈ ਜਾਂਦਾ, ਤਾਂ ਕਿਤੇ ਨਾ ਉਸ ਤੋਂ ਬਾਅਦ ਇੱਕ ਆਪਣੀ ਮੀਰਾਬਾਈ ਚਾਨੂ ਦਾ ਮੈਡਲ ਜਿਹੜਾ ਆਉਣ ਦੀ ਆਸ ਆ ਵੇਟ ਲਿਫਟਿੰਗ ਦੇ ਵਿੱਚੋਂ।
ਜੀ।
ਤਾਂ ਜੇ ਇੱਕ ਦੋ ਰੈਸਲਰ ਵੀ ਮੈਡਲ ਲੈ ਜਾਂਦੇ ਆ ਤਾਂ ਉਹ ਟੈਲੀ ਜਿਹੜੀ ਆ ਬਰਾਬਰ ਆਲਮੋਸਟ ਹੋ ਸਕਦੀ ਆ, ਉਹਦੇ ਨਾਲ ਜਾ ਸਕਦੀ ਆ। ਲੇਕਿਨ ਅਜੇ ਤੱਕ ਜਿਹੜਾ ਇੰਡੀਆ ਜਿਹੜਾ ਉਹ ਜਿਹੜੀ ਆ ਤਿੰਨ ਮੈਡਲ ਦੇ ਨਾਲ ਹੀ ਜਿਹੜੀ ਆ ਸਫ਼ਰ ਕਰ ਰਿਹਾ। ਤਾਂ ਜਿਹਦੇ ਕੋਲ ਜਿਹੜੇ ਸਾਡੇ ਜਿਹੜੇ ਦੇਸ਼ ਦੇਸ਼ ਦੇ ਖੇਡ ਪ੍ਰੇਮੀ ਆ, ਉਹ ਵੀ ਦੇਖ ਰਹੇ ਆ ਵੀ ਇੰਡੀਆ ਦੀ ਮੈਡਲ ਕਿਉਂ ਨਹੀਂ ਆ ਰਿਹਾ। ਪਰ ਕਈ ਨਵੇਂ ਇਤਿਹਾਸ ਵੀ ਬਣੇ ਆ, ਜਿਸ ਤਰੀਕੇ ਨਾਲ ਲਕਸ਼ੇ ਸੈਨ ਨੇ ਕੱਲ ਮੈਚ ਖੇਲਿਆ ਤਾਂ ਬਾਕਮਾਲ ਖੇਲਿਆ ਸੀਗਾ। ਤਾਂ ਸਾਡੇ ਤੀਰਅੰਦਾਜ਼ ਵੀ ਜਿਹੜੇ ਉਹ ਕੁਆਟਰ ਫਾਈਨਲ ਤੱਕ ਪਹੁੰਚੇ ਆ।
ਬਿਲਕੁਲ।
ਤਾਂ ਉਸ ਤੋਂ ਬਾਅਦ ਟੇਬਲ ਟੈਨਿਸ ਦੇ ਵਿੱਚ ਵੀ ਮਨਿਕਾ ਬਤਰਾ ਦੀ ਟੀਮ ਨੇ ਕੱਲ ਜਿੱਤ ਕੇ ਆ ਗਏ ਆ। ਤਾਂ ਇਹਦੇ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਡੀ ਪਰਫਾਰਮੈਂਸ ਮਾੜੀ ਆ, ਤਾਂ ਲੇਕਿਨ ਸਟੈਂਡਰਡ ਅਪ ਹੋਇਆ, ਸਾਡੇ ਇੰਡੀਆ ਦਾ ਸਟੈਂਡਰਡ ਜਿਹੜਾ ਓਲੰਪਿਕ ਦੇ ਵਿੱਚ ਅਪ ਹੋਇਆ ਇਹਨਾਂ ਗੇਮਾਂ ਜਿਹਦੇ ਵਿੱਚ ਅਸੀਂ ਕਦੀ ਕਦੀ ਪੂਲ ਦੇ ਵਿੱਚੋਂ ਹਾਰ ਜਾਂਦੇ ਸੀਗੇ, ਤਾਂ ਉਹਨਾਂ ਉਹਨਾਂ ਦੇ ਵਿੱਚ ਅਸੀਂ ਕੁਆਟਰ ਫਾਈਨਲ, ਸੈਮੀ ਫਾਈਨਲ ਦੇ ਵਿੱਚ ਗਏ ਆ।
ਜੀ।
ਤਾਂ ਸ਼ੂਟਿੰਗ ਦੇ ਵਿੱਚ ਵੀ ਇੱਕ ਸਾਡਾ ਮੈਡਲ ਕੱਲ ਆਉਂਦਾ ਆਉਂਦਾ ਰਹਿ ਗਿਆ ਬੜੀ ਸਕੀਟ ਦੇ ਵਿੱਚ ਆਪਣੀ ਮਹੇਸ਼ਵਰੀ ਦਾ, ਤਾਂ ਦੂਜਾ ਲੜਕਾ ਉਹਦੇ ਨਾਲ ਸੀਗਾ।
ਜੀ।
ਤਾਂ ਸਟੈਂਡਰਡ ਨੂੰ ਸਟੈਂਡਰਡ ਹੀ ਮਾੜਾ ਮਾੜਾ ਨਹੀਂ ਕਹਿ ਸਕਦੇ, ਲੇਕਿਨ ਇਹਦੇ ਨਾਲ ਨਾਲ ਦੂਜੇ ਦੇਸ਼ਾਂ ਦਾ ਸਟੈਂਡਰਡ ਵੀ ਅਪ ਹੋਇਆ।
ਜੀ।
ਤਾਂ ਜਿਹਦੇ ਨਾਲ ਸਾਡੀ ਇੰਡੀਆ ਦੀ ਗਵਰਨਮੈਂਟ ਨੂੰ ਇਹਦੀ ਇਹਦੀ ਸਟਰੋਂਗ ਪਲੈਨਿੰਗ ਕਰਨੀ ਪਈ ਪਊਗੀ ਵੀ ਦੋ ਹਜ਼ਾਰ ਅਠਾਈ ਦੇ ਵਿੱਚ ਅਸੀਂ ਆਪਾਂ ਕਿੱਦਾਂ ਵਰਲਡ ਦੇ ਨਾਲ ਕੰਪੀਟ ਲੜਨਾ ਆ, ਤਾਂ ਜਿਹੜੇ ਮੈਡਲ ਜਿਹੜੀ ਆ ਉਹ ਮੈਡਲ ਟੈਲੀ ਆਪਾਂ ਅਪ ਹੋਣਾ।
ਜੀ ਬਿਲਕੁਲ। ਰਿਪੂ ਜੀ, ਤੁਸੀਂ ਕਿਵੇਂ
ਇਹਦੇ ਤੇ ਜੋ ਭਾਜੀ ਉਹਨਾਂ ਨੇ ਗੱਲ ਕੀਤੀ ਹੈ, ਬੜੀ ਵਧੀਆ ਕੀਤੀ ਹੈ। ਦੇਖੋ, ਇਹਨਾਂ ਨੇ ਤਕਰੀਬਨ ਸਾਰੀ ਗੱਲ ਸਮਝਾਈ ਹੈ, ਲੇਕਿਨ ਉਹਦੇ 'ਚ ਮੈਂ ਸਮਝਦਾ ਕਿ ਹੁਣ ਸਾਡੇ ਫਰਕ ਬਹੁਤ ਥੋੜੇ ਥੋੜੇ ਰਹਿ ਗਏ ਨੇ।
ਬਿਲਕੁਲ।
ਜਿਵੇਂ ਲਕਸ਼ੇ ਖੇਡ ਰਿਹਾ ਸੀ, ਲਕਸ਼ੇ ਪਹਿਲੀ ਗੇਮ ਲੂਜ਼ ਕਰਦਾ, ਦੋ ਅਗਲੀਆਂ ਜਿੱਤ ਲੈਂਦਾ, ਫਿਰ ਪਹਿਲੀ ਲੂਜ਼ ਕਰਦਾ, ਅਗਲੀ ਜਿੱਤਦਾ, ਫਿਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਸਾਡੇ ਟ੍ਰੇਨਿੰਗ ਕਿਤੇ ਨਾ ਕਿਤੇ ਸਾਡੀ ਟ੍ਰੇਨਿੰਗ ਜਿਹੜੀ ਹੈ ਹਾਇਰ ਲੈਵਲ ਤੇ ਤਾਂ ਬਹੁਤ ਹੀ ਸਾਇੰਟੀਫਿਕ ਹੋ ਰਹੀ ਹੈ, ਵਿਦ ਫੁੱਲ ਆਫ ਟੈਕਨੋਲੋਜੀ ਹੋ ਰਹੀ ਹੈ, ਲੇਕਿਨ ਸਾਡੀ ਹੁਣ ਜ਼ਰੂਰਤ ਹੈ ਕਿ ਗਰਾਊਂਡ ਲੈਵਲ ਤੇ ਵੀ, ਗਰਾਸ ਰੂਟ ਲੈਵਲ ਤੇ ਵੀ, ਸਾਡੇ ਜਿਹੜੇ ਸਟੇਟ ਲੈਵਲ ਤੇ, ਸਾਡੇ ਡਿਸਟ੍ਰਿਕਟ ਲੈਵਲ ਤੇ ਇਹ ਚੀਜ਼ਾਂ ਦੇਣੀਆਂ ਚਾਹੀਦੀਆਂ।
ਜੀ,
ਜਿਵੇਂ ਵੀਹ ਸੌ ਅਠਾਈ ਦੀ ਹੁਣ ਓਲੰਪਿਕਸ ਆਉਣ ਵਾਲੀ ਆ, ਜਿਨ੍ਹਾਂ ਦੇਸ਼ਾਂ ਦੀਆਂ ਤਿਆਰੀਆਂ ਮੁੱਢਲੀ ਲੈਵਲ ਤੋਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਉੱਥੇ ਜਾ ਕੇ ਉਹ ਦੇਸ਼ ਇਹ ਫਰਕ ਕੱਢ ਦਿੰਦੇ ਆ।
ਕੱਢ ਦਿੰਦੇ, ਸਹੀ ਗੱਲ।
ਸਾਡਾ ਦੇਸ਼ ਹੈ, ਸਾਡੇ ਕੋਲ ਟੈਲੈਂਟ ਦੀ ਕਮੀ ਨਹੀਂ ਗੀ ਔਰ ਸਿਰਫ ਸਾਡੀ ਇਹ ਆ ਕਿ ਸਾਡੀਆਂ ਪ੍ਰੋਗਰਾਮਿੰਗ ਜਿਹੜੀ ਆ, ਉਹ ਚ ਕਿਤੇ ਨਾ ਕਿਤੇ ਸਾਨੂੰ ਕਮੀਆਂ ਖੜਦੀ ਹੈ।
ਬਿਲਕੁਲ।
ਕਮੀਆਂ ਨਜ਼ਰ ਆਉਂਦੀਆਂ।
ਉਹ ਗਵਰਨਮੈਂਟ ਦਾ ਕੰਮ ਆ, ਉਹ ਸਟੇਟ ਗਵਰਨਮੈਂਟ ਦਾ ਕੰਮ ਹੈ, ਉਹ ਸੈਂਟਰ ਗਵਰਨਮੈਂਟ ਦਾ ਕੰਮ ਆ ਕਿ ਸਾਡੇ ਸਪੋਰਟਸ ਦੇ ਕਿਸੇ ਖਾਸ ਸਟਰਕਚਰ ਨੂੰ ਇਸ ਤਰ੍ਹਾਂ ਲੈ ਕੇ ਆਵੇ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਵਿਦਆਊਟ ਐਨੀ ਕਿਸੇ ਤਰ੍ਹਾਂ ਦੀ ਕਮੀ ਲਏ ਹੋਏ ਆਪਣੇ ਲਕਸ਼ ਵੱਲ ਵਧਣ ਔਰ ਇਹ ਚੀਜ਼ਾਂ ਵੀ ਦੂਰ ਹੋ ਸਕਦੀਆਂ, ਆਪਾਂ ਵੀ ਮੈਡਲ ਟੈਲੀ 'ਚ ਉੱਪਰ ਆ ਸਕਦੇ ਹਾਂ।
ਹੂੰ
ਆ ਸਕਦੇ ਬਿਲਕੁਲ ਜੀ।
ਜੀ। ਸੰਜੇ ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿੱਦਾਂ ਜਤਿੰਦਰ ਜੀ ਨੇ ਗੱਲ ਕੀਤੀ ਕਿ ਅ, ਮੈਂ ਫਿਰ ਕਹੂੰਗਾ ਵੀ ਜਿਹੜੀ ਨਿਸ਼ਾ ਦਈਆ ਸੀਗੀ ਜਾਂ ਲਕਸ਼ਯ ਸੇਨ ਸੀਗਾ, ਇਹਨਾਂ ਦੀ ਜੇ ਫਾਈਟ ਅਸੀਂ ਦੇਖੀਏ ਔਰ ਮਨੂ ਬਾਕਰ ਫੋਰਥ ਪਲੇਸ ਤੇ ਆਪਣੀ ਰਹਿ ਗਈ, ਨੇਲ ਬਾਈਟਿੰਗ ਫਾਈਟ ਮੈਂ ਇਹਨਾਂ ਨੂੰ ਮੰਨਦਾ, ਕਿਉਂਕਿ ਦੇਖੋ ਅਗਲੀ ਟੀਮ ਨੂੰ ਜਾਂ ਅਗਲੇ ਪਲੇਅਰਸ ਨੂੰ ਤੁਸੀਂ ਆਪ ਮੌਕਾ ਇੱਦਾਂ ਦਿਖਾਉਂਦੇ ਆ ਵੀ ਹਾਂ, ਤੁਸੀਂ ਟਫ ਦੇ ਰਹੇ ਹੋ ਉਹਨਾਂ ਨੂੰ ਫਾਈਟ, ਤੇ ਫਿਰ ਲੱਗਦਾ ਵੀ ਅਸੀਂ ਕੁਝ ਹੈਗਾ, ਐਗਜ਼ਿਸਟ ਕਰ ਰਹੇ ਹਾਂ ਵਰਲਡ ਦੇ ਵਿੱਚ।
ਬਿਲਕੁਲ, ਬਿਲਕੁਲ, ਨਿਸ਼ਾ ਦਹੀਆ।
ਸੋ ਇੰਡੀਆ ਉਸ ਪਲੇਟਫਾਰਮ ਤੇ ਆ ਵੀ ਅਸੀਂ ਅ, ਬਹੁਤ ਅੱਛੀ ਜਿਹੜੀ ਹੈਗੀ ਸਾਇੰਟੀਫਿਕ ਸਾਇੰਟੀਫਿਕ ਅਪਰੋਚ ਦੇ ਨਾਲ ਆਪਣੀ ਸਪੋਰਟਸ ਟ੍ਰੇਨਿੰਗ ਕਰ ਰਹੇ ਹਾਂ ਔਰ ਉਮੀਦ ਕਰਦੇ ਹਾਂ ਵੀ ਅ, ਅੱਛੇ ਮੈਡਲ ਆਉਣ ਦੀ। ਔਰ ਜਿੱਦਾਂ ਰਿਪੂ ਜੀ ਨੇ ਗੱਲ ਕੀਤੀ ਕਿ ਜੇ ਅਸੀਂ ਆਪਣਾ ਲਕਸ਼ ਅੱਗੇ ਦੋ ਹਜ਼ਾਰ ਅਠਾਈ ਔਰ ਦੋ ਹਜ਼ਾਰ ਬੱਤੀ ਨੂੰ ਸਮਝ ਕੇ ਚੱਲਦੇ ਹਾਂ, ਉਹਦੀ ਪ੍ਰੈਪਰੇਸ਼ਨ ਸਾਨੂੰ ਅੱਜ ਤੋਂ ਹੀ ਕਰਨੀ ਪਏਗੀ ਔਰ ਕਰਨੀ ਵੀ ਕਿੱਥੇ?
ਬਿਲਕੁਲ, ਬਿਲਕੁਲ।
ਸਾਡੇ ਬੇਸ ਦੇ ਉੱਤੇ। ਬੇਸ ਦਾ ਮਤਲਬ ਮੈਂ ਸਮਝਦਾ ਵੀ ਗ੍ਰਾਸ ਰੂਟ ਲੈਵਲ ਤੇ, ਔਰ ਜਿੱਥੇ ਛੋਟੇ ਬੱਚਿਆਂ ਦੀ ਆਪਾਂ ਗੱਲ ਕਰਦੇ ਹਾਂ, ਚਾਈਨਾ ਕੋਰੀਆ ਦੀ ਗੱਲ ਕਰੀਏ ਤੇ ਬਿਲਕੁਲ ਚਾਰ ਸਾਲ ਪੰਜ ਸਾਲ ਤੋਂ ਉਹਨਾਂ ਦੀ ਪ੍ਰੈਪਰੇਸ਼ਨ ਸ਼ੁਰੂ ਹੋ ਜਾਂਦੀ ਆਉਣ ਵਾਲੀ ਦਸ ਸਾਲ ਬਾਅਦ ਜਾਂ ਵੀਹ ਸਾਲ ਦੀ ਓਲੰਪਿਕ ਦੇ। ਤੇ ਸਾਨੂੰ ਵੀ ਕੁਝ ਇਹੋ ਜਿਹੀ ਸਟ੍ਰੈਟਜੀ ਇੰਡੀਅਨ ਗਵਰਨਮੈਂਟ ਨੂੰ, ਸਪੋਰਟਸ ਨੂੰ, ਮਿਨਿਸਟਰੀ ਆਫ ਯੂਥ ਅਫੇਅਰਸ ਨੂੰ ਕਰਨੀ ਚਾਹੀਦੀ ਆ ਵੀ ਜਿੱਦਾਂ ਅਸੀਂ ਛੋਟੇ ਬੱਚਿਆਂ ਦੇ ਕੰਮ ਕਰੀਏ ਤੇ ਜਿਹੜਾ ਸਾਡਾ ਫਿਊਚਰ ਹੋਗਾ will definitely ਜਿਹੜਾ ਉਹ ਬ੍ਰਾਈਟ ਹੋਏਗਾ ਜੀ।
ਜੀ, ਸੋ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ ਇੰਨੀ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you.
ਸਤਿ ਸ਼੍ਰੀ ਅਕਾਲ ਜੀ।
ਸੋ ਅ, ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਜੋ ਹੈ ਪੈਰਿਸ ਓਲੰਪਿਕਸ ਦੇ ਲਈ ਤਿਆਰੀਆਂ ਜੋ ਹੈ ਪੂਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਭਾਰਤੀ ਹਾਕੀ ਟੀਮ ਦਾ ਅੱਜ Semifinal ਹੋਵੇਗਾ ਤੇ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਪ੍ਰਦਰਸ਼ਨ ਜੋ ਹੈ ਅੱਜ ਹਾਕੀ ਟੀਮ ਦੇ ਵੱਲੋਂ ਕੀਤਾ ਜਾਂਦਾ ਹੈ, ਕੀ ਕੁਝ ਹੋਵੇਗਾ ਉਸ ਦੇ ਨਾਲ ਜਿਹੜੀ ਤਮਾਮ ਜਾਣਕਾਰੀ ਜੋ ਹੈ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit WebTV.